Hello ਜੀ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗਸ ਤੇ। ਬੜੇ ਦਿਨਾਂ ਬਾਅਦ ਅੱਜ ਮੈਂ ਵਲੌਗ ਦੀ ਕਰਨ ਲੱਗੀ ਹਾਂ ਸਟਾਰਟਿੰਗ, ਕਿਉਂਕਿ ਐਕਚੁਅਲੀ ਮੈਂ ਪਹਿਲਾਂ ਬਿਮਾਰ ਚੱਲ ਰਹੀ ਸੀਗੀ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਮੈਂ ਠੀਕ ਹਾਂ, ਆਪਣੀ ਮੈਡੀਸਿਨ ਵਗੈਰਾ ਲਈ। ਤੇ ਮਤਲਬ ਤੁਸੀਂ ਨਾ ਸਾਰੇ ਬੋਰ ਹੋ ਗਏ ਹੋਵੋਗੇ ਸਾਡੀਆਂ ਕੁਕਿੰਗਸ ਵਾਲੀਆਂ ਵੀਡੀਓਜ਼ ਦੇਖ ਕੇ, ਤੇ ਹੁਣ ਅਸੀਂ ਸੋਚਦੇ ਹਾਂ ਕਿ ਤੁਹਾਡੇ ਲਈ ਜ਼ਿਆਦਾ ਅਸੀਂ ਕੁਕਿੰਗਸ ਵਾਲੀਆਂ ਵੀਡੀਓਜ਼ ਨਹੀਂ ਪਾਇਆ ਕਰਾਂਗੇ। ਅਸੀਂ ਤੁਹਾਡੇ ਲਈ ਟਰੈਵਲ ਜਾਂ ਐਕਸਪਲੋਰਰ ਵੀਡੀਓਜ਼ ਹੋਣ ਕਰਨਗੀਆਂ ਜੋ ਤੁਹਾਡੇ ਲਈ ਇੰਟਰਸਟਿੰਗ ਹੋਣਗੀਆਂ। ਤਾਂ ਇੱਕ ਅਸੀਂ ਮਤਲਬ ਹੁਣ ਬਹੁਤ ਜਲਦੀ ਮਤਲਬ ਸਟਾਰਟ ਕਰਨਾ ਆਪਣਾ ਟਰੈਵਲਿੰਗ ਵਲੋਗ ਆ ਸਾਡਾ, ਮਤਲਬ ਵਧੀਆ ਟ੍ਰਿਪ ਆ ਇੱਕ, ਬਾਈ ਟ੍ਰੇਨ ਜਾਣਾ ਅਸੀਂ, ਉਹ ਵੀ ਤੁਹਾਡੇ ਲਈ ਬਹੁਤ ਜਲਦੀ ਆਊਗਾ। ਤੇ ਉਹ ਤੇ ਅੱਜ ਅਸੀਂ ਤੁਹਾਡੇ ਲਈ ਇੱਕ Recipe ਵਾਲੇ ਵਲੋਗ ਬਣਾਉਣ ਲੱਗੇ ਹਾਂ, ਇੱਕ ਡਿਸ਼ ਬਣਾਉਣ ਲੱਗੇ ਹਾਂ ਜੋ ਕਿ ਮਤਲਬ ਬਹੁਤ ਯੰਮੀ ਹੋਊਗੀ। ਉਹਦੀ ਸਟਾਰਟਿੰਗ ਮੈਂ ਹੁਣ ਕਰਨ ਲੱਗੀ ਹਾਂ, ਬਾਕੀ ਵਲੋਗ ਅਸੀਂ ਕੱਲ੍ਹ ਬਣਾਉਣਾ, ਕਿਉਂਕਿ ਉਹਦੇ ਲਈ ਅਸੀਂ ਬਣਾਉਣੀ ਹੈ ਚਟਣੀ। ਤੇ ਚਟਨੀ ਵਾਸਤੇ ਜੋ ਇੰਗਰੀਡੀਅੰਟਸ ਨੂੰ ਹੁਣ ਅਸੀਂ ਪਾਣੀ ਵਗੈਰਾ 'ਚ ਭਿਉਂ ਕੇ ਰੱਖਣਾ ਜੋ ਵੀ ਹੈ, ਮੈਂ ਤੁਹਾਨੂੰ ਸਾਰਾ ਕੁਝ ਦੱਸਦੀ ਹਾਂ। ਅੱਜ ਜੀ ਚੱਲਦੇ ਆਪਾਂ ਕਿਚਨ 'ਚ। ਇਹ ਗਏ ਹੋਏ ਸੀਗੇ ਕਿਤੇ ਕੰਮ, ਇਸ ਕਰਕੇ ਵਲੋਗ ਦੀ ਸਟਾਰਟਿੰਗ ਕੀਤੀ ਆ ਮੈਂ। ਤੇ ਆਓ ਜੀ ਤੁਹਾਨੂੰ ਮਿਲਦੇ ਹਾਂ ਕਿਚਨ 'ਚ। ਅਸੀਂ ਅੱਜ ਬਣਾਉਣੇ ਨੇ, ਮਤਲਬ ਕੱਲ੍ਹ ਨੂੰ ਬਣਾਉਣੇ ਨੇ ਅਸੀਂ ਦਹੀਂ ਭੱਲੇ। ਉਹਨਾਂ ਵਾਸਤੇ ਅਸੀਂ ਅੱਜ ਜੋ ਚੀਜ਼ਾਂ ਰੈਡੀ ਕਰਨੀਆਂ ਨੇ, ਕਿਉਂਕਿ ਪਹਿਲਾਂ ਕਈ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਹਦੇ ਲਈ ਅਸੀਂ ਜੋ ਜੋ ਹੁਣ ਕਰਾਂਗੇ ਉਹ ਤੁਹਾਨੂੰ ਮੈਂ ਦੱਸਦੀ ਹਾਂ। ਆਜੋ ਜੀ। ਇਹ ਹੈ ਜਿਹੜੀ ਉੜਦ ਦੀ ਦਾਲ, ਜਿਹੜੀ ਅਸੀਂ ਹੁਣ ਭਿਉਂ ਦੇਣੀ ਹੈ ਰਾਤ ਓਵਰਨਾਈਟ ਲਈ।
ਉੜਦ ਦੀ ਦਾਲ,
ਓਵਰਨਾਈਟ ਤੱਕ ਅਸੀਂ ਡਿਪ ਕਰਕੇ ਰੱਖ ਦੇਣੀ ਹੈ। ਸਵੇਰੇ ਇਹਨਾਂ ਦੇ ਤੁਹਾਨੂੰ ਬਣਾਉਂਗੇ ਭੱਲੇ ਬਣਾਉਂਗੇ ਇਹ ਵਾਲੀ ਦਾਲ ਦੇ। ਉਸ ਤੋਂ ਬਾਅਦ ਅਸੀਂ ਇੱਕ ਬਾਉਲ 'ਚ ਲਿਆ ਪਾਣੀ, ਇਹਦੇ ਵਿੱਚ ਐਡ ਕਰਨੀ ਅਸੀਂ ਇਮਲੀ।
ਮਿੱਠੀ ਚਟਨੀ,
ਮਿੱਠੀ ਚਟਨੀ ਬਣਾਉਣੀ ਹੈ ਨਾ, ਉਹਦੇ ਲਈ ਅਸੀਂ ਇਮਲੀ ਨੂੰ ਹੁਣ ਭਿਉਂ ਕੇ ਰੱਖਾਂਗੇ ਨਾ, ਸਵੇਰੇ ਦੀ ਬਣਾਉਂਗੇ ਅਸੀਂ ਮਿੱਠੀ ਚਟਣੀ। ਜੀ ਅਸੀਂ ਭਿਉਂਤੀ ਸੀਗੀ ਇਮਲੀ, ਇਹ ਸੀ ਗੁੜ ਵਾਲੀ ਮਿੱਠੀ ਚਟਨੀ ਬਣਾਉਣੀ ਹੈ ਦਹੀਂ ਭੱਲਿਆਂ ਵਾਸਤੇ। ਇਹ ਸਾਡੀ ਦਾਲ, ਇਹਨੂੰ ਅਸੀਂ ਓਵਰਨਾਈਟ ਲਈ ਡਿਪ ਕਰਕੇ ਰੱਖਾਂਗੇ। ਬਾਕੀ ਪ੍ਰੋਸੈਸ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ। ਹੁਣ ਅਸੀਂ ਇਹਨਾਂ ਨੂੰ ਰੱਖ ਦੇਣਾ ਢੱਕ ਕੇ ਰਾਤ ਲਈ, ਕੱਲ੍ਹ ਨੂੰ ਫਿਰ ਤੁਹਾਨੂੰ ਅੱਗੇ ਸਾਰੀ ਸਾਰੀ Recipe ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ ਅਸੀਂ। ਬਣੇ ਰਹੋ ਵਲੌਗ ਨਾਲ। ਓਕੇ ਜੀ।
ਮਿੱਤਰੋ, ਬਾਕੀ ਅੱਜ ਤਿਆਰੀਆਂ ਨੇ ਤੇ ਬਾਕੀ ਕਾਫੀ ਦਿਨਾਂ ਬਾਅਦ ਅੱਜ ਫੂਡ ਵਲੋਗ ਲੱਗਿਆ ਪਾਣ ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਲੱਗਿਆ ਦਹੀਂ ਭੱਲੇ ਬਣਾਉਣ।
ਪਿਆਜ਼
ਥੋੜਾ ਜਿਹਾ ਪਿਆਜ਼ ਬਿਲਕੁਲ।
ਥੋੜਾ ਪਿਆਜ਼, ਹਰੀ ਮਿਰਚ, ਨਮਕ।
ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹਾ ਜਿਹਾ ਨਮਕ ਪਾਇਆ। ਇਹ ਹੈ ਧਨੀਆ,
ਓਕੇ
ਗ੍ਰੀਨ ਚਟਨੀ ਬਣਾਉਣ ਵਾਸਤੇ ਅਸੀਂ ਦਹੀਂ ਭੱਲਿਆਂ ਦੀ।
ਓਕੇ ਓਕੇ ਐਸੇ ਗ੍ਰੀਨ ਚਟਨੀ ਪਾਉਂਗੇ?
ਰੈੱਡ ਵੀ ਬਣਾਉਣੀ ਹੈ ਹਲੇ। ਰੈੱਡ ਵਾਸਤੇ ਇਮਲੀ ਕਰ ਭਿਉਂਤੀ ਸੀਗੀ ਪਹਿਲਾਂ, ਅਸੀਂ ਦਿਖਾਈ ਸੀ ਮੈਂ ਵੀਡੀਓ 'ਚ, ਤੇ ਉਹਨੂੰ ਬਣਾਉਂਗੇ।
ਮਿੱਠੀ। ਓਕੇ।
ਹੁਣ ਅਸੀਂ ਗ੍ਰੀਨ ਬਣਾਉਣ ਲੱਗੇ ਹਾਂ।
ਤੇ ਲੋ ਮਿੱਤਰੋ, ਰੈਡੀ ਆਪਣੀ ਬਣ ਕੇ ਗ੍ਰੀਨ ਚਟਨੀ, ਜਿਹੜੀ ਆਪਾਂ ਮਤਲਬ ਦਹੀਂ ਭੱਲਿਆਂ ਦੇ ਉੱਪਰ ਪਾਣੀ ਆ।
ਬਾਕੀ ਕਾਫੀ ਦਿਨਾਂ ਬਾਅਦ ਅੱਜ ਵਲੌਗ ਆਊਗਾ ਦਹੀਂ ਭੱਲਿਆਂ ਦਾ, ਮਤਲਬ ਜਿਹੜੀ Recipe ਅੱਜ ਕਾਫੀ ਦਿਨਾਂ ਬਾਅਦ ਲੱਗਿਆ ਵਲੌਗ ਬਣਾਉਣ, ਕਿਉਂਕਿ ਮੈਨੂੰ ਪਤਾ ਇਹ ਚੀਜ਼ ਦਾ, ਕਿਉਂਕਿ ਬੰਦੇ ਹਰ ਇੱਕ ਬੰਦਾ ਬੋਰ ਹੋ ਜਾਂਦਾ ਇੱਕ ਹੀ ਚੀਜ਼ ਦੇਖ ਦੇਖ ਕੇ ਰੈਸਪੀਆਂ ਵਾਲੇ। ਤੇ ਲੋ ਜੀ, ਇਹ ਇਮਲੀ ਇਹਨਾਂ ਨੇ ਰਾਤੀ ਭਿਓ ਕੇ ਰੱਖੀ ਸੀਗੀ, ਇਹਦੀ ਇਮਲੀ ਦੀ ਬਣਾਉਣ ਲੱਗੇ ਚਟਨੀ ਇਹ ਹੈ ਨਾ।
ਹਾਂਜੀ, ਮਿੱਠੀ ਗੁੜ ਪਾ ਕੇ
ਅੱਛਾ, ਮਤਲਬ ਮਿੱਠੀ ਜਿਵੇਂ ਚਟਨੀ ਉਹਦੇ ਉੱਪਰ ਪਾਈ ਹੁੰਦੀ ਉਵੇਂ ਬਣਾਓ।
ਜਿਹੜੀ, ਹਾਂਜੀ, ਉਵੇਂ ਜਿਵੇਂ ਆਪਾਂ ਖਾਂਦੇ ਆ ਉਹ ਵਾਲੀ ਚਟਨੀ ਬਣਾਉਣੀ ਹੈ।
ਤੇ ਲੋ ਮਿੱਤਰੋ, ਬਣਾਇਓ ਤੁਸੀਂ ਵੀ ਤੇ ਖਾਇਓ। ਅੱਜ ਕਾਫੀ ਦਿਨਾਂ ਬਾਅਦ ਆਪਾਂ ਫੂਡ ਵਲੌਗ ਬਣਾ ਰਹੇ ਨਾ, ਹੋਰ ਤਰ੍ਹਾਂ ਜਿਹਾ ਲੱਗ ਰਿਹਾ ਨਾ। ਤੇ ਬਾਕੀ ਇਹਨੂੰ ਵੀ ਸਪੋਰਟ ਕਰਿਓ ਮਿੱਤਰੋ।
ਆ ਜਿਹੜਾ ਇਮਲੀ ਅਸੀਂ ਘੋਲੀ ਸੀਗੀ, ਆ ਵਿੱਚੋਂ ਜਿਹੜਾ ਸਾਰਾ ਇਹਦਾ ਪਲਪ ਜਿਹਾ, ਇਹਨੂੰ ਅਸੀਂ ਇੱਕ ਕੋਲੀ 'ਚ ਪਹਿਲਾਂ ਕੱਢ ਲੈਣਾ ਐਵੇਂ ਕਰਕੇ। ਸਾਰਾ ਕੱਢਣ ਤੋਂ ਬਾਅਦ ਫਿਰ ਇਹਨੂੰ ਅਸੀਂ ਛਾਨਣੀ ਨਾਲ ਛਾਣੂਗੇ,
ਇਹਨੂੰ ਅਸੀਂ ਛਾਣਨੀ ਨਾਲ ਇਸ ਵਾਸਤੇ ਛਾਣਨਾ ਕਿ ਇਹਦੇ ਵਿੱਚ ਜੋ ਵੀ ਇਹਦਾ ਇਮਲੀ ਦੇ ਉੱਪਰ ਹੁੰਦਾ ਛਿਲਕਾ ਵਗੈਰਾ ਸਾਰਾ ਸਾਫ਼ ਹੋ
ਛਿਲਕਾ ਵਗੈਰਾ ਉਹ ਸਾਰਾ ਨਿਕਲ ਜੇ। ਆ ਦੇਖੋ ਤੁਸੀਂ, ਹਾਂਜੀ, ਪਾਣੀ ਪਾਣੀ ਆ ਜਾਵੇ।
ਮਤਲਬ ਪਾਣੀ ਪਾਣੀ ਇਕੱਲਾ ਆ ਜੇ ਇਮਲੀ ਦਾ।
ਦੇਖੋ ਕਿੰਨੀਆਂ ਗਿੱਟਕਾਂ ਵਗੈਰਾ ਰਹਿ ਜਾਂਦੀਆਂ ਨੇ ਨਾ, ਇਹ ਸਾਰੀਆਂ ਮਤਲਬ ਇਸ ਤਰੀਕੇ ਨਾਲ ਅਸੀਂ ਛਾਣੂਗੇ।
ਸਿਰਫ
ਆ ਦੇਖੋ,
ਤੇ ਲੋ ਮਿੱਤਰੋ, ਉਸ ਤੋਂ ਬਾਅਦ ਵਾਰੀ ਆ ਗੁੜ ਦੀ। ਅੱਛਾ, ਗੁੜ ਤੇ ਇਮਲੀ ਦੀ ਮਤਲਬ ਚਟਨੀ ਬਣੂਗੀ ਤਾਂ ਮਿੱਠੀ ਹੋ ਗਈ ਹੈ ਨਾ ਇਹ।
ਇਮਲੀ ਦੀ। ਹਾਂ, ਗੁੜ ਨੂੰ ਅਸੀਂ ਇਸ ਤਰ੍ਹਾਂ ਬਰੀਕ
ਲੋ ਬਾਕੀ ਕਾਫੀ ਦਿਨਾਂ ਬਾਅਦ ਅੱਜ ਆਪਣਾ ਫੂਡ ਵਲੌਗ ਆ ਰਿਹਾ, ਤੇ ਇਹ ਜਿਹੜਾ ਫੂਡ ਵਲੌਗ ਆ ਅੱਜ ਆਪਾਂ ਦਹੀਂ ਭੱਲੇ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਮੰਮੀ ਇਹਨਾਂ ਨੇ, ਮੀਤ ਉਹਨਾਂ ਨੇ ਪਹਿਲਾਂ।
ਅਸੀਂ ਦਹੀਂ ਭੱਲੇ ਕਿਉਂ ਖਾ ਰਹੇ ਹਾਂ, ਬਣਾ ਰਹੇ ਹਾਂ? ਮੇਰਾ ਬੜੇ ਦਿਨਾਂ ਤੋਂ ਕੁਝ ਬਾਹਰ ਦਾ ਖਾਣ ਨੂੰ ਦਿਲ ਕਰਦਾ ਸੀਗਾ। ਮੈਂ ਬਾਹਰ ਦਾ ਹਲੇ ਅਵੋਇਡ ਹੀ ਕਰ ਰਹੀ ਹਾਂ ਕਿਉਂਕਿ ਮੈਨੂੰ ਖੰਘ ਇੰਨੀ ਜ਼ਿਆਦਾ ਲੱਗ ਗਈ ਸੀਗੀ। ਇਸ ਕਰਕੇ ਮੈਂ ਮੰਮੀ ਜੀ ਨੂੰ ਕਿਹਾ ਕਿ ਆਪਾਂ ਕੁਝ ਬਣਾਉਂਦੇ ਹਾਂ। ਮੰਮੀ ਜੀ ਕਹਿੰਦੇ ਚੱਲ ਚਲੋ, ਦਹੀਂ ਭੱਲੇ ਥੋੜ੍ਹੇ ਹਲਕੇ ਵੀ ਹੁੰਦੇ ਨੇ, ਕੋਈ ਐਡਾ ਹੈਵੀ ਨਹੀਂ ਹੁੰਦੇ ਹੈਗੇ, ਦਹੀਂ ਵਾਲੇ ਹੁੰਦੇ ਨੇ। ਇਸ ਕਰਕੇ ਮੰਮੀ ਜੀ ਕਹਿੰਦੇ ਚਲੋ ਆਪਾਂ ਅੱਜ ਦਹੀਂ ਭੱਲੇ ਬਣਾ ਲੈਂਦੇ ਹਾਂ, ਕਿ ਜਿਹੜੇ ਫਿਰ ਵੀ ਮੇਰਾ ਖਾਣੇ ਦਾ ਥੋੜ੍ਹਾ ਜਿਹਾ ਟੇਸਟ ਵਧੀਆ ਮਤਲਬ ਮੂੰਹ ਦਾ ਹੋ ਜਾਊਗਾ। ਕਾਫੀ ਟਾਈਮ ਹੋ ਗਿਆ ਮੈਂ ਕੁਛ ਬਾਹਰ ਦਾ ਖਾਇਆ ਨਹੀਂ ਨਾ ਹੈਗਾ।
ਤੇ ਬਾਕੀ ਬੱਬਿਓ ਇਹ ਸੀਗਾ ਕਿ ਫੂਡ ਵਲੌਗ ਆਪਾਂ ਰੈਗੂਲਰਲੀ ਨਹੀਂ ਪਾਣੇ ਸੀਗੇ, ਤੇ ਮੈਨੂੰ ਪਤਾ ਕਿ ਹਾਂ ਬੰਦੇ ਥੋੜ੍ਹੇ ਥੋੜ੍ਹੇ ਹੋ ਜਾਂਦਾ ਕਿ ਯਾਰ regularly food vlog food vlog ਹੀ ਆ ਰਹੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਆਪਾਂ ਹੁਣ ਥੋੜ੍ਹਾ ਜਿਹਾ ਸਟ੍ਰੈਚਰ ਦੀ ਆਪਣੀ ਜਿਹੜੀ ਸੀਗੀ ਉਹ ਸਾਰੀ ਚੇਂਜ ਕਰਤੀ ਆ।
ਵਧੀਆ ਨਹੀਂ
ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਆਪਾਂ ਹੁਣ ਆਪਣੇ ਜਿਹੜੇ ਜ਼ਿਆਦਾਤਰ ਆਪਾਂ ਟਰੈਵਲ ਵਾਲੇ ਵਲੌਗ ਵੀ ਪਾਉਂਦੇ ਆ, ਵਿੱਚ ਕਈ ਹੋਰ ਵਲੌਗ ਵੀ ਆਉਂਦੇ, ਬਾਕੀ ਤੁਹਾਨੂੰ ਘੈਂਟ ਘੈਂਟ ਵਲੌਗ ਦੇਖਣ ਨੂੰ ਮਿਲ ਜਾਂਦੇ ਨੇ। ਹੁਣ ਉਸ ਤੋਂ ਬਾਅਦ ਆਪਣਾ ਇੱਕ ਆਪਣਾ ਜਿਹੜਾ ਫੋਰਟ ਆ, ਸੌਰੀ ਮੇਲਾ ਚੱਲਦਾ ਪਿਆ ਪਟਿਆਲੇ, ਉਹਦਾ ਵਲੌਗ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਬਾਕੀ ਦੇਖਦੇ ਹਾਂ ਹੁਣ ਕਿਵੇਂ ਕਿਵੇਂ ਬਣਾਉਂਦੇ ਨੇ ਇਹ, ਤੇ ਬਾਕੀ ਘੈਂਟ Recipe ਹੋਊਗੀ, ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ।
ਕਰਦ ਨਾਲ ਕਰ ਰਹੇ ਸੀ, ਉਹ ਪ੍ਰੋਪਰ ਸਹੀ ਨਹੀਂ ਹੋ ਰਿਹਾ ਸੀ। ਅਸੀਂ ਕੱਦੂਕਸ ਕਰਕੇ ਕਿੰਨਾ ਵਧੀਆ ਬਰੀਕ ਫਾਈਨ ਜਿਹਾ ਹੋ ਰਿਹਾ ਇਹ। ਹੁਣ ਇਹਨੂੰ ਮਤਲਬ ਅਸੀਂ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਪ੍ਰੋਸੈਸ ਮਿੱਠੀ ਚਟਣੀ ਦਾ।
ਤੇ ਉਸ ਤੋਂ ਬਾਅਦ ਤੁਸੀਂ ਇੱਕ ਚਮਚ ਲੈਣਾ ਮਤਲਬ ਸਰ੍ਹੋਂ ਦਾ ਤੇਲ, ਕੜਾਹੀ 'ਚ ਪਾ ਲਿਓ, ਤੇ ਰਿਫਾਈਨਡ ਵੀ ਯੂਜ਼ ਕਰ ਸਕਦੇ ਹੋ, ਜੋ ਤੁਹਾਨੂੰ ਯੂਜ਼ ਲੱਗੇ ਬੈਟਰ ਲੱਗੇ ਵਧੀਆ ਵਧੀਆ ਉਹ ਚੀਜ਼ ਤੁਸੀਂ ਯੂਜ਼ ਕਰ ਲਿਓ।
ਰਿਫਾਈਂਡ ਵੀ ਲੈ ਸਕਦੇ ਹਾਂ।
Then ਤੇਲ ਗਰਮ ਹੋਣ ਤੋਂ ਬਾਅਦ ਐਸਾ ਇਸ ਦੇ ਵਿੱਚ ਐਡ ਕਰਨ ਜਾ ਰਹੇ ਹਾਂ ਆਪਾਂ ਜੀਰਾ, ਜੀਰਾ ਐਡ ਕਰਾਂਗੇ ਤੇ ਉਸ ਤੋਂ ਅੱਗੇ ਦੇਖਦੇ ਹਾਂ ਫਿਰ। ਲੋ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਇਸ ਤੋਂ ਬਾਅਦ ਹੁਣ ਆਪਾਂ ਐਡ ਕਰਿਆ ਜੀਰਾ ਤੇ ਵਿੱਚ ਐਡ ਕਰਤੀ ਹਿੰਗ,
ਜੀਰਾ, ਹਿੰਗ ਹਿੰਗ
ਥੋੜ੍ਹੀ ਜਿਹੀ ਹਿੰਗ,
ਤੇ ਹਿੰਗ ਆਪਾਂ ਐਡ ਕਰਤੀ ਹੈ ਮਿੱਤਰੋ।
ਉਸ ਤੋਂ ਬਾਅਦ ਅਸੀਂ ਇਹ ਜੋ ਆਪਣਾ ਇਮਲੀ ਦਾ ਪਲਪ ਸੀ ਆਪਾਂ ਵਿੱਚ,
ਤੇ ਜਿਹੜੀ ਆਪਾਂ ਇਮਲੀ ਮਿੱਤਰੋ ਛਾਣ ਲਈ ਸੀ, ਮਤਲਬ ਚੰਗੀ ਤਰ੍ਹਾਂ ਵਿੱਚੋਂ ਬੀਜ ਵਗੈਰਾ ਸਾਰੇ ਕੱਢ ਲਏ ਸੀ ਛਿਲਕੇ ਇਹਦੇ, ਤੇ ਉਹ ਇਹਦੇ ਵਿੱਚ ਆਪਾਂ ਐਡ ਕਰ ਦੇਣੇ ਆ। ਇਹ ਆਪਾਂ ਤਿਆਰ ਕਰਾਂਗੇ ਇਮਲੀ ਤੇ ਗੁੜ ਦੀ ਚਟਨੀ, ਮਿੱਠੀ ਚਟਨੀ।
ਮਿੱਠੀ ਚਟਨੀ।
ਇੱਕ ਉਬਾਲ ਆਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜੋ ਗੁੜ ਕੱਦੂਕਸ ਕਰਕੇ ਰੱਖਿਆ ਤੇ ਉਹ ਆਪਾਂ ਇਹਦੇ ਵਿੱਚ ਪਾ ਦੇਣਾ ਇੱਕ ਇੱਕ ਉਬਾਲ ਆਉਣ ਤੋਂ ਬਾਅਦ।
ਤੇ ਲੋ ਮਿੱਤਰੋ, ਬਾਕੀ ਇਹਨੂੰ ਉਬਾਲ ਆਉਣ ਤੋਂ ਬਾਅਦ ਬਾਅਦ ਤੁਸੀਂ ਗੁੜ ਇਹਦੇ ਵਿੱਚ ਐਡ ਕਰ ਦਿਓ ਤੇ ਦੇਖਦੇ ਆ ਫਿਰ ਅੱਗੇ ਅੱਗੇ ਨਾਲੇ ਹੋਰ ਕੀ ਕੀ ਚੀਜ਼ਾਂ ਵਿੱਚ ਐਡ ਕਰਦੇ ਆ, ਤੁਹਾਨੂੰ ਸਾਰਾ ਕੁਝ ਦੱਸੀ ਜਾਂਦੇ ਨਾਲ ਦੀ ਨਾਲ। ਕਿਉਂਕਿ ਯਾਰ ਬਾਕੀ ਦਹੀਂ ਭੱਲਿਆਂ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਕਿ ਜੇ ਚਟਨੀਆਂ ਦਾ ਸਵਾਦ ਨਾ ਆਵੇ, ਹੈ ਵਾ ਨਾ, ਜੇ ਚਟਨੀਆਂ ਦਾ ਸਵਾਦ ਨਾ ਆਵੇ ਤਾਂ ਮਤਲਬ ਖਾਣ ਦਾ ਸਵਾਦ।
ਕਾਲਾ ਨਮਕ,
ਫਿਰ ਕੋਈ ਮਜ਼ਾ ਨਹੀਂ ਆਉਂਦਾ ਦਹੀਂ ਭੱਲਿਆਂ ਦਾ।
ਹਾਂ, ਤੇ ਆਪਾਂ ਕਿਉਂਕਿ ਮਿੱਤਰੋ ਜੇ ਬਾਜ਼ਾਰ 'ਚ ਵੀ ਖਾਣ ਜਾਈਏ, ਆਪਾਂ ਨੂੰ ਚਟਨੀ ਚੁਟਨੀ ਨਾ ਵਧੀਆ ਹੋਵੇ ਤਾਂ ਮਤਲਬ ਤਾਂ ਹੀ ਕਰਕੇ ਚਟਨੀ ਵਧੀਆ ਬਣਾਉਣੀ ਆ। ਤੇ ਦੇਖਿਓ ਅੱਗੇ ਫਿਰ। ਬਾਕੀ ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਤਰੋ ਜੋ ਤੁਸੀਂ ਐਡ ਕਰਨਾ ਟੇਸਟ ਵਾਸਤੇ ਤੁਸੀਂ ਐਡ ਕਰ ਲਿਓ। ਆਪਾਂ ਇਹਦੇ ਐਡ ਵਿੱਚ ਐਡ ਸੁੰਡ ਵੀ ਕਰੀ ਆ, ਜੀਰਾ ਤਾਂ ਪਾਇਆ ਹੀ ਆ।
ਗੁੜ
ਤੇ ਬਾਕੀ ਹੁਣ ਇਸ ਤੋਂ ਬਾਅਦ ਗੁੜ।
ਹੁਣ ਇਹਦੇ 'ਚ ਐਡ ਕਰਨਾ ਸੀ ਗੁੜ।
ਗੁੜ ਪਾ ਦਾਂਗੇ ਇਹਦੇ ਵਿੱਚ।
ਤੇ ਲੋ ਮਿੱਤਰੋ, ਇਹ ਗਰਮ ਚੰਗੀ ਤਰ੍ਹਾਂ ਹੋ ਚੁੱਕਿਆ ਤੇ ਹੁਣ ਇਹਦੇ ਵਿੱਚ ਐਡ ਕਰਤਾ ਆਪਾਂ ਗੁੜ। ਲਓ ਜੀ,
ਬੋਇਲ ਆ ਗਿਆ ਸੀਗਾ ਇੱਕ, ਇਹਨੂੰ
ਤੇ ਗੁੜ ਆਪਾਂ ਐਡ ਕਰਤਾ ਵਿੱਚ। ਇਸ ਤੋਂ ਬਾਅਦ ਅੱਗੇ ਦੇਖਦੇ ਕੀ ਕੀ ਐਡ ਕਰਦੇ ਆ।
ਇਹ ਚੰਗੀ ਤਰ੍ਹਾਂ ਪਕਾਉਣਾ। ਜੇ ਆਪਾਂ ਨੇ ਇਹਨੂੰ ਮਤਲਬ ਇੱਕ ਦੋ ਦਿਨ ਦੇ ਵਿੱਚ ਖਤਮ ਕਰਨਾ ਫਿਰ ਤਾਂ ਅਸੀਂ ਥੋੜ੍ਹਾ ਪਕਾ ਸਕਦੇ ਹਾਂ। ਜੇ ਸਾਨੂੰ ਲੱਗਦਾ ਕਿ ਅਸੀਂ ਇਹਨੂੰ ਪੰਦਰਾਂ ਵੀਹ ਦਿਨ ਵਾਸਤੇ
ਹਾਂ, ਤੇ ਸਭ ਤੋਂ ਅਲੱਗ ਚੀਜ਼ ਮਿੱਤਰੋ ਤੁਹਾਨੂੰ ਇਹ ਦੱਸ ਦਿੰਦੇ ਆ, ਜੇ ਤੁਹਾਨੂੰ ਲੱਗਦਾ ਕਿ ਹਾਂ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ ਕਿ ਆਪਾਂ ਨੂੰ ਥੋੜੇ ਟਾਈਮ ਲਈ ਜ਼ਿਆਦਾ ਟਾਈਮ ਯੂਜ਼ ਕਰ ਸਕੀਏ, ਤਾਂ ਤੁਸੀਂ ਇਹਨੂੰ ਜ਼ਿਆਦਾ ਹਨਾ ਜ਼ਿਆਦਾ ਪਕਾਓ ਤੇ ਜ਼ਿਆਦਾ ਪਕਾਓ।
ਜ਼ਿਆਦਾ ਪਕਾਓ।
ਜੇ ਤੁਹਾਨੂੰ ਲੱਗਦਾ ਕਿ ਹਾਂ ਆਪਾਂ ਥੋੜੀ ਚੀਜ਼ ਬਣਾਉਣੀ ਆ, ਆਪਾਂ ਹੁਣੇ ਖਾ ਲੈਣੀ ਆ, ਤਾਂ ਇਹਨੂੰ ਘੱਟ ਪਕਾ ਕੇ ਤੁਸੀਂ ਇਹਨੂੰ ਮੁਕਾ ਸਕਦੇ ਹੋ ਟਾਈਮ ਨਾਲ ਹੀ। ਤੇ ਉਸ ਤੋਂ ਬਾਅਦ ਹੁਣ ਜਿਹੜੇ ਨੈਕਸਟ ਚੀਜ਼ ਆਪਾਂ ਐਡ ਕਰਨ ਜਾ ਰਹੇ ਹਾਂ ਮਿੱਤਰੋ, ਉਹ ਇਹ
ਪਹਿਲਾਂ ਤਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਵਾਈਟ ਨਮਕ, ਆਪਣਾ ਆਮ ਨਮਕ ਜਿਹੜਾ ਆਮ।
ਤੇ ਵਾਈਟ ਤੇ ਜਿਹੜਾ ਆਪਣਾ ਘਰੇਲੂ ਨਮਕ ਹੁੰਦਾ ਬਾਬੇ, ਉਹ ਆਪਾਂ ਉਹ ਐਡ ਕਰ ਲਿਓ ਵਿੱਚ ਥੋੜਾ ਜਿਹਾ।
ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ,
ਲਓ ਜੀ, ਕਾਲਾ ਨਮਕ ਵੀ ਮਿੱਤਰੋ ਐਡ ਕਰਤਾ ਵਿੱਚ ਇਹਦੇ।
ਠੀਕ ਹੈ। ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ ਪਾਊਡਰ,
ਲਓ ਜੀ, ਜੀਰਾ ਪਾਊਡਰ ਵੀ ਮਿੱਤਰੋ ਵਿੱਚ ਪਾਤਾ ਇਹਦੇ।
ਠੀਕ ਹੈ। ਅਤੇ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਸੌਂਫ ਦਾ ਪਾਊਡਰ।
ਲਓ ਜੀ, ਇਹ ਆਪਾਂ ਜਿਹੜੀ ਸੌਂਫ ਤੇ ਇਲਾਇਚੀ ਆਪਾਂ ਮਤਲਬ ਮਿਕਸ ਕਰਕੇ ਪੀਸੀ ਕੇ ਰੱਖੀ ਹੋਈ ਹੈ ਚਾਹ ਚੂਹ ਵਾਸਤੇ, ਤੇ ਉਹ ਇਹਦੇ ਵਿੱਚ ਵੀ ਆਪਾਂ ਐਡ ਕਰਦੇ ਆ ਮਿੱਤਰੋ। ਲਓ, ਜਿੰਨਾ ਕੁ ਮਤਲਬ ਇਹਦੇ ਵਿੱਚ ਆਪਾਂ ਸਮਾਨ ਪਾਣਾ ਸੀ ਮੇਰੇ ਹਿਸਾਬ ਨਾਲ ਆਪਾਂ ਸਾਰਾ ਸਮਾਨ ਪਾ ਚੁੱਕੇ ਆ। ਤੇ ਹੁਣ ਵਾਰੀ ਹੈ ਇਹਦੀ ਪੱਕਣ ਦੀ, ਪੱਕ ਜੇ ਤੇ ਨਾਲ ਤੁਹਾਨੂੰ ਤੁਹਾਨੂੰ ਦਿਖਾਈ ਜਾਂਦੇ ਆ ਕਿਵੇਂ ਕਿਵੇਂ ਅੱਗੇ ਹੁੰਦਾ ਸਾਰਾ। ਤੇ ਲਓ ਜੀ, ਉਸ ਤੋਂ ਬਾਅਦ ਮਿੱਤਰੋ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੰਡ ਪਾਊਡਰ, ਤੇ ਇਹ ਵੀ ਵਧੀਆ ਚੀਜ਼ ਆ, ਤਾਂ ਕਰਕੇ ਜੋ ਟੇਸਟ ਆਣਾ ਚਾਹੀਦਾ ਮਤਲਬ ਇਹ ਚੀਜ਼ਾਂ ਦਾ ਹੀ ਟੇਸਟ ਆਊਗਾ ਤਾਂ ਹੀ ਮਨਮੀਤ ਵਧੀਆ ਲੱਗੂਗਾ ਖਾਣ ਨੂੰ। ਬਿਲਕੁਲ
ਯੰਮੀ ਲੱਗੂਗਾ ਪੂਰਾ ਟੇਸਟੀ, ਖੱਟੀ ਮਿੱਠੀ ਚਟਨੀ ਬਣੂਗੀ ਸਵਾਦਿਸ਼ਟ।
ਹਾਂ ਬਿਲਕੁਲ। ਤੇ ਚਟਨੀ ਦਾ ਹੀ ਸਵਾਦ ਆ, ਜੇ ਆਪਾਂ ਦਹੀਂ ਭੱਲੇ ਬਣਾ ਰਹੇ ਆ ਤਾਂ ਮਿੱਤਰੋ ਮੈਟਰ ਕਰਦੀ ਆ ਜ਼ਿਆਦਾਤਰ ਚਟਨੀ ਆ, ਚਟਨੀਆਂ ਬਣਾ
ਚਟਨੀਆਂ ਸਵਾਦ ਹੋਣਗੀਆਂ ਤਾਂ ਉਹੀ ਟੇਸਟ ਆਪਣਾ ਦਹੀਂ ਭੱਲਿਆਂ ਦਾ ਪੂਰਾ ਟੇਸਟੀ ਆਊਗਾ।
ਬਾ ਬਿਲਕੁਲ। ਚੱਕਰ ਇਹ ਆ ਵੀ ਬਸ ਇੱਕ ਇਹ ਚੀਜ਼ ਹੈ ਕਿ ਆਪਾਂ ਇਹਨੂੰ ਜਿਹੜੀ ਮੈਨੂਫੈਕਚਰਿੰਗ ਜਿਹੜੀ ਆਪਾਂ ਬਣਾਉਣ ਦਾ ਪ੍ਰਯੋਗ ਕਰ ਰਹੇ ਹਾਂ ਸਾਰਾ ਆਪਣੇ ਘਰੇ ਕਰ ਰਹੇ ਹਾਂ, ਆਪਾਂ ਨੂੰ ਪਤਾ ਕਿ ਆਪਾਂ ਕੀ ਕੀ ਚੀਜ਼ਾਂ ਵਿੱਚ ਐਡ ਕਰਤੀਆਂ ਨੇ।
ਜੇ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਜਿਹੜੀ ਚਟਨੀ, ਆਪਾਂ ਨੂੰ ਪਤਾ ਨਹੀਂ ਨਾ ਉਹਦੇ 'ਚ ਕਿਵੇਂ ਕਿਵੇਂ ਦੀ ਚੀਜ਼ਾਂ ਐਡ ਕਰਦੇ ਨੇ, ਹਨਾ, ਸਾਫ਼ ਸੁਥਰੀਆਂ ਕਰਦੇ ਨੇ ਕਿ ਨਹੀਂ ਕਰਦੇ, ਆਪਾਂ ਦੇਖਦੇ ਨਹੀਂ ਨਾ ਉਹ ਪ੍ਰੋਸੈਸ।
ਬਿਲਕੁਲ ਬਿਲਕੁਲ, ਤਾਂ ਕਰਕੇ
ਆਪਣੀ ਅੱਖੀ ਚੀਜ਼ ਬਣੀ, ਹੱਥੀਂ ਬਣੀ, ਉਹ ਵਧੀਆ ਸਾਫ਼ ਸੁਥਰੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਸ ਇਹੀ ਚੱਕਰ ਆ ਮਿੱਤਰੋ। ਤਾਂ ਦੇਖੋ ਤੁਸੀਂ ਹੁਣ ਚੈੱਕ ਕਰੋ, ਇਹਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਬਸ ਇਹਨੂੰ ਹੌਲੀ ਹੌਲੀ ਜਿਵੇਂ ਜਿਵੇਂ ਪੱਕਦੀ ਜਾਊਗੀ, ਇਹਨੇ ਗਾੜੀ ਹੁੰਦਾ ਹੁੰਦੀ ਜਾਊਗੀ ਇਹ।
ਟਾਈਪ ਜਿਵੇਂ ਥੋੜੀ ਜਿਹੀ ਗਾੜੀ, ਥੋੜੀ ਜਿਹੀ ਪਤਲੀ, ਮਤਲਬ ਜ਼ਿਆਦਾ ਗਾੜੀ ਨਹੀਂ ਹੁੰਦੀ ਇਹ, ਮਤਲਬ ਉਵੇਂ ਦਾ ਟੈਕਸਚਰ ਜਿਹਾ ਬਣ ਜੂਗਾ ਇਹਦਾ।
ਹਾਂ ਬਿਲਕੁਲ, ਤੇ ਬਿਲਕੁਲ ਬਿਲਕੁਲ। ਤੇ ਵਿਆਹਾਂ ਸ਼ਾਦੀਆਂ ਤੁਸੀਂ ਮਿੱਤਰੋ ਪਕੌੜਿਆਂ ਨਾਲ ਖਾਂਦੀ ਖਾਂਦੇ ਹੋ।
ਖਾਂਦੇ ਹੀ ਇਹ ਵਾਲੀ ਚਟਨੀ ਹੁੰਦੀ ਹੈ, ਹਲਵਾਈ ਵੀ ਐਵੇਂ ਹੀ ਬਣਾਉਂਦੇ ਨੇ।
ਤੇ ਬਾਕੀ ਇੱਕ ਗੱਲ ਹੈ, ਇਹਦੀ ਮਤਲਬ ਹਲਕੀ ਹਲਕੀ ਫਰੈਗਨੈਂਸ ਜੀ ਵੀ ਆਉਣ ਲੱਗ ਗਈ ਆ ਰਹੀ ਹੈ ਨਾ ਮੰਮੀ, ਖੁਸ਼ਬੂ ਜੀ ਇਹਦੀ।
ਆ ਰਹੀ ਹੈ ਫਰੈਗਨੈਂਸ, ਖੁਸ਼ਬੂ ਜੀ ਆ ਆਣੀ ਸਟਾਰਟ ਹੋ ਗਈ।
ਇਹਦੇ ਵਿੱਚ ਅਸੀਂ ਖਰਬੂਜੇ ਦੇ ਬੀਜ ਵੀ ਪਾ ਸਕਦੇ ਹਾਂ ਤੇ ਕਿਸ਼ਮਿਸ਼ ਵੀ ਪਾ ਸਕਦੇ ਹਾਂ।
ਹਾਂ ਬਿਲਕੁਲ ਆਪਾਂ
ਆਪਣੇ ਅਕੋਰਡਿੰਗ ਡਰਾਈ ਫਰੂਟ ਐਡ ਕਰ ਸਕਦੇ ਆ।
ਤੇ ਹਾਂ ਬਿਲਕੁਲ, ਇਹ ਚੱਕਰ ਹੈ ਕਿ ਜਦੋਂ ਆਪਾਂ ਵਿਆਹ ਸ਼ਾਦੀ 'ਚ ਪਕੌੜੇ ਖਾਂਦੇ ਆ, ਉਹਦੇ ਵਿੱਚ ਪਾਏ ਹੁੰਦੇ ਨੇ ਨਾ ਉਹ ਖਰਬੂਜ਼ ਦੇ, ਹਾਂ ਉਹ ਪਾਏ ਹੁੰਦੇ ਨੇ।
ਕੇਲੇ ਵੀ ਕੱਟ ਕੇ ਪਾਏ ਹੁੰਦੇ ਨੇ ਚਟਨੀ 'ਚ, ਆਪਣੀ ਮਰਜ਼ੀ ਹੈ,
ਬਟ ਬਟ ਇਹ ਆ ਕਿ ਆਪਾਂ ਯੂਜ਼ ਕਰ ਰਹੇ ਮਿੱਤਰੋ ਇਹਨੂੰ ਉਹਦੇ ਲਈ ਕੀ ਆਪਣਾ ਦਹੀਂ ਭੱਲਿਆਂ ਦੇ ਉੱਪਰ ਪਾਉਣ ਲਈ, ਤਾਂ ਤਾਂ ਇਹ ਕਰਕੇ ਆਪਾਂ ਇਹਦੇ ਵਿੱਚ ਫਾਲਤੂ ਕੋਈ ਚੀਜ਼ਾਂ ਐਡ ਨਹੀਂ ਕਰਾਂਗੇ।
ਜ਼ਿਆਦਾ ਆਪਣੀ ਟੇਸਟ ਆ, ਜੇ ਆਪਾਂ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ।
ਹਾਂ ਬਿਲਕੁਲ ਕਰ ਸਕਦੇ ਹਾਂ। ਤੇ ਬਿਲਕੁਲ ਹੁਣ ਇਸ ਤੋਂ ਬਾਅਦ ਬਾਕੀ ਇਹ ਰੈਡੀ ਆ। ਤੇ I hope ਮੈਨੂੰ ਜਿੱਥੇ ਤੱਕ ਮੈਨੂੰ ਪਤਾ ਕਿ ਕਾਫੀ ਲੋਕਾਂ ਨੂੰ ਮਤਲਬ ਜਿਹੜੇ ਸਾਡੇ ਫੂਡ ਵਾਲੇ ਵਲੋਗ ਸੀ ਉਹ ਵੀ ਘੈਂਟ ਲੱਗਦੇ ਨੇ। ਤੇ ਬਾਕੀ ਤਾਂ ਕਰਕੇ ਆਪਾਂ ਥੋੜਾ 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 ਅਲੱਗ-ਅਲੱਗ ਕਰਕੇ ਵਲੋਗ ਪਾ ਰਹੇ ਹਾਂ।
ਵਿੱਚ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਪਾਵਾਂਗੇ ਅਸੀਂ।
ਹਾਂ ਬਿਲਕੁਲ, ਤਾਂ ਕਿ ਤੁਸੀਂ ਵੀ ਬੋਰ ਨਾ ਹੋ ਤੇ ਤੁਸੀਂ ਵਧੀਆ ਇੰਟਰਸਟ ਨਾਲ ਸਾਡੇ ਵਲੋਗ ਦੇਖੋ। ਬਾਕੀ ਅੱਜ ਦਾ ਵਲੋਗ ਬੜਾ ਘੈਂਟ ਹੋਣ ਜਾ ਰਿਹਾ ਮਿੱਤਰੋ, ਦਹੀਂ ਭੱਲੇ ਬਣਾਉਣ ਲੱਗੇ ਆ ਫਸਟ ਐਕਸ।
ਤੁਸੀਂ ਵੀ ਘਰੇ ਟਰਾਈ ਕਰਿਓ।
ਹਾਂ ਬਾਕੀ ਮੰਮੀ ਇੱਕ ਵਾਰ ਆਪਾਂ ਬਣਾਏ ਸੀ ਨਾ ਪਹਿਲਾਂ ਘਰੇ ਸ਼ਾਇਦ।
ਨਹੀਂ ਭੱਲੇ ਉੱਥੇ ਬਣਾਏ ਸੀ।
ਹਾਂ ਇੱਕ ਵਾਰੀ ਪਹਿਲਾਂ ਵੀ ਬਣਾਏ ਸੀ ਘਰੇ। ਤੇ ਮਿੱਤਰੋ ਆ ਹੁਣ ਮਤਲਬ ਸੈਕਿੰਡ ਵਾਰੀ ਆ। ਉਸ ਟਾਈਮ ਤਾਂ ਚਲੋ ਵਲੋਗਿੰਗ ਨਹੀਂ ਕਰਦੇ ਸੀਗੇ, ਬਟ ਅੱਜ ਆਪਾਂ ਵਲੋਗਿੰਗ ਜਿਹੜਾ ਆਪਣਾ ਚੈਨਲ ਚਲੋ ਹੁਣ ਤੁਸੀਂ ਬਾਕੀ ਸਾਰੇ ਜਣੇ ਸਬਸਕ੍ਰਾਈਬ ਵੀ ਕਰਿਓ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਐਡ ਆਉਂਦੀ ਹੈ ਮਿੱਤਰੋ ਨੂੰ ਸਕਿਪ ਨਾ ਕਰਿਆ ਕਰੋ ਯਾਰ, ਸਮਝਿਆ ਕਰੋ ਥੋੜਾ ਜਿਹਾ, ਥੋੜਾ ਬਹੁਤੇ ਪੈਸੇ ਪੂਏ ਜੁੜ ਜਾਣ ਸਾਡੇ ਵੀ।
ਐਡ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ ਐਡ ਨੂੰ।
बड़ा हरामी हो बेटा।
ਦੇਖੋ, ਸਾਡੀ ਚਟਨੀ ਥੋੜੀ ਜਿਹੀ ਥਿੱਕ ਹੋਣ ਲੱਗ ਗਈ। ਹੁਣ ਅਸੀਂ ਗੁੜ ਤੇ ਇਮਲੀ ਖੱਟੀ ਆ ਤੇ ਗੁੜ ਦੋਨਾਂ ਦੇ ਟੇਸਟ ਨੂੰ ਬੈਲੈਂਸ ਕਰਨ ਵਾਸਤੇ ਅਸੀਂ ਇਹਦੇ ਵਿੱਚ ਦੋ ਚਮਚ ਚੀਨੀ ਜ਼ਰੂਰ ਪਾਵਾਂਗੇ।
ਇਹਦੇ ਦੋ ਚਮਚ ਅਸੀਂ ਚੀਨੀ ਦੇ ਚੀਨੀ ਪਾਵਾਂਗੇ।
ਠੀਕ ਹੈ ਜੀ,
ਇਹ ਹੁਣ ਸਾਡੀ ਚਟਨੀ ਬਣੂਗੀ ਖੱਟੀ ਮਿੱਠੀ ਚਟਨੀ।
ਓਕੇ।
ਥੋੜਾ ਜਿਹਾ ਨਮਕ ਵੀ ਐਡ ਕੀਤਾ, ਚੀਨੀ ਵੀ ਐਡ ਕੀਤੀ, ਗੁੜ ਵੀ।
ਕਿਉਂਕਿ ਨਾ ਜ਼ਿਆਦਾਤਰ ਨਾ ਜਿਵੇਂ ਹੁਣ ਸਾਡੇ ਮਤਲਬ ਰਿਸ਼ਤੇਦਾਰ ਨੇ ਹਨਾ, ਉਹ ਨਾ ਮਤਲਬ ਸਾਡੇ ਜਿਹੜੇ ਫੂਡ ਵਲੋਗ ਨੇ ਨਾ ਉਹ ਬਹੁਤ ਜ਼ਿਆਦਾ ਦੇਖ ਕੇ ਖੁਸ਼ ਹੁੰਦੇ ਨੇ ਹਨਾ। ਉਹ ਸਾਨੂੰ ਐਂ ਕਹਿੰਦੇ ਹੁੰਦੇ ਨੇ ਅਸੀਂ ਆਵਾਂਗੇ, ਮਤਲਬ ਉਹ ਵੀ ਐਂ ਕਹਿੰਦੇ ਹੁੰਦੇ ਸੀ ਕਿ ਅਸੀਂ ਆਵਾਂਗੇ, ਮੀਤ ਦੇ ਹੱਥ ਦੀ Recipe ਖਾਣੀ ਆ। ਉਹ ਸਾਰੇ ਜਣੇ ਮਤਲਬ ਵਧੀਆ ਲਾਈਕ ਕਰਦੇ ਨੇ ਨਾ ਸਾਡੀ Recipe ਵਾਲੇ ਵਲੋਗਾਂ ਨੂੰ। ਬਾਕੀ thank you so ਮੱਚ ਸਾਰਿਆਂ ਦਾ, ਕਿਉਂਕਿ ਜਿੰਨੇ ਮੇਰੇ ਚਾਚਾ ਜੀ ਹੋਣੀ ਨੇ ਸਾਰੇ ਸਾਡੇ ਵਲੋਗ ਦੇਖਦੇ ਨੇ ਉਹ। ਤੇ ਉਹ ਕਹਿੰਦੇ ਵੀ ਸੀ, ਕਹਿੰਦੇ ਅਸੀਂ ਆਵਾਂਗੇ ਇੱਕ ਦਿਨ ਜ਼ਰੂਰ। ਮੈਂ ਕਿਹਾ ਕੋਈ ਗੱਲ ਨਹੀਂ, ਕਿਉਂਕਿ ਇੱਕ ਕੜੀ ਵਾਲਾ ਵਲੋਗ ਸੀ ਉਦੋਂ ਵੀ ਉਹਨਾਂ ਨੇ ਬੜਾ ਲਾਈਕ ਕੀਤਾ ਸੀਗਾ। ਬਾਕੀ ਮੀਤ ਗਈ ਸੀ ਪੇਕੇ, ਮੇਰੇ ਚਾਚਾ ਜੀ ਹੋਣੀ ਆਏ ਸੀਗੇ ਘਰੇ, ਉਹ ਕਹਿੰਦੇ ਸੀਗੇ ਬਾਕੀ ਉਹਦੇ ਮੈਨੂੰ ਕਹਿੰਦੇ ਅਸੀਂ ਤਾਂ ਯਾਰ Recipe ਖਾਣ ਆਏ ਆ ਤੇ ਵਹੁਟੀ ਤੇਰੀ ਘਰੇ ਹੈ ਨਹੀਂ। ਮੈਂ ਕਿਹਾ ਵੀ ਉਹ ਗਈ ਹੋਈ ਆ, ਕੋਈ ਗੱਲ ਨਹੀਂ, ਵੀ ਜਦੋਂ ਵੀ ਆਊਗੀ ਫਿਰ ਤੁਹਾਨੂੰ ਅਸੀਂ ਜ਼ਰੂਰ ਬਣਾ ਕੇ ਖਿਲਾਵਾਂਗੇ।
ਬਣਾ ਕੇ ਖਵਾਉਂਗੇ।
ਮੈਨੂੰ ਹਾਂ ਬਿਲਕੁਲ, ਕਿਉਂਕਿ ਮੀਤ ਗਈ ਹੋਈ ਸੀ ਉਸ ਟਾਈਮ ਤੇ। ਬਾਕੀ ਮੀਤ ਆ ਗਈ ਆ, ਕੋਈ ਗੱਲ ਨਹੀਂ ਚਾਚਾ ਜੀ ਤੁਸੀਂ ਹੁਣ ਆ ਜਿਓ, ਹੁਣ ਬਣਾ ਕੇ ਖਵਾਵਾਂਗੇ ਤੁਹਾਨੂੰ।
ਦਹੀਂ ਤਿਆਰ ਕਰਨ ਲੱਗੇ ਸੀਗੇ, ਥੋੜੀ ਜਿਹੀ ਚੀਨੀ ਐਡ ਕਰਨ ਲੱਗੇ ਆ ਤੇ ਇਹਨੂੰ ਅਸੀਂ ਕਰੂੰਗੇ ਗ੍ਰੈਂਡ।
ਤੇ ਲੋ ਮਿੱਤਰੋ, ਕਰ ਲਈ ਦਹੀਂ ਰੈਡੀ, ਫਿਰ ਤੁਹਾਨੂੰ ਦੱਸਦੇ ਹਾਂ। ਬਾਕੀ ਚੀਨੀ ਐਡ ਕਰਕੇ ਉਸ ਤੋਂ ਬਾਅਦ ਦਹੀਂ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਐਨ ਮਤਲਬ ਜਿਵੇਂ ਕਰੀਮ ਜੇ ਵਾਂਗੂ, ਹਾਂ ਤੇ ਕਰੀਮ ਜੇ ਵਾਂਗੂ, ਮਤਲਬ ਜਿਵੇਂ ਚਟਨੀ ਆਪਾਂ, ਸੌਰੀ, ਦਹੀਂ ਆਪਾਂ ਖਾਂਦੇ ਹਾਂ ਦਹੀਂ ਭੱਲਿਆਂ ਵਾਸਤੇ, ਉਵੇਂ ਉਹ ਕਰਨੀ ਹੈ।
ਸਮੂਥੀ ਜੀ ਸਮੂਥੀ ਜੀ ਬਣਾਉਂਗੇ।
ਲੋ ਜੀ, ਕਰ ਲਈ ਤਿਆਰ, ਮਿਲਦੇ ਆ ਮਿੱਤਰੋ ਫਿਰ। ਤੇ ਇੱਧਰ ਆਪਣੀ ਚਟਨੀ ਵੀ ਐਨ ਪ੍ਰੋਪਰ ਰੈਡੀ ਹੋਈ ਜਾਂਦੀ ਹੈ, ਬਿਲਕੁਲ ਐਨ ਗਾੜੀ ਹੋ ਚੱਲੀ ਆ ਹੁਣ। ਤੇ ਇਹ ਆਪਾਂ ਮਤਲਬ ਨਾ ਮਤਲਬ ਉਹ ਨਹੀਂ ਕਰਨੀ ਹੈਗੀ, ਸਿਰਫ ਹੁਣ ਵਾਸਤੇ ਨਹੀਂ, ਆਪਾਂ ਇਹਨੂੰ ਸੇ ਆਪਣਾ ਸਟੋਰ ਕਰਕੇ ਵੀ ਰੱਖਾਂਗੇ, ਤਾਂ ਕਿ ਆਪਾਂ ਨੂੰ ਕਦੇ ਵੀ ਜੇ ਕੋਈ ਚੀਜ਼ ਆਪਾਂ ਘਰੇ ਬਣਾਉਂਦੇ ਹਾਂ ਤਾਂ ਆਪਣੀ ਉਹ 'ਚ ਯੂਜ਼ ਹੋ ਜੇ। ਤੇ ਤੁਸੀਂ ਵੀ ਮਤਲਬ ਬਣਾ ਕੇ ਘਰੇ ਰੱਖ ਸਕਦੇ ਹੋ ਮਿੱਤਰੋ, ਕਿਉਂਕਿ ਚਲੋ ਘਰੇ ਬਣੀ ਹੋਈ ਚੀਜ਼ ਹੈ, ਵਧੀਆ ਹੁੰਦੀ ਆ, ਤਾਂ ਕਰਕੇ ਤੁਸੀਂ ਰੱਖ ਸਕਦੇ ਹੋ ਇਹਨੂੰ ਘਰੇ। ਤੁਸੀਂ ਨਾਲ ਦੀ ਨਾਲ ਜਿਹੜੀ ਆਪਣੀ ਦਹੀਂ ਆ, ਤੁਸੀਂ ਚੈੱਕ ਕਰੋ, ਆਪਾਂ ਦਹੀਂ ਨੂੰ ਬਿਲਕੁਲ ਇੱਦਾਂ ਮਤਲਬ ਪਲੇਨ ਜਿਹਾ ਕਰ ਲੈਣਾ, ਕਿਉਂਕਿ ਦਹੀਂ ਆਪਣੀ ਜਿਵੇਂ ਹੁੰਦੀ ਹੈ ਇਕੱਠੀ ਹੋ ਜਾਂਦੀ ਆ, ਤਾਂ ਕਰਕੇ ਇਹਨੂੰ ਆਪਾਂ ਹਲਕੀ ਚੀਨੀ ਪਾ ਕੇ ਇਹਨੂੰ ਗ੍ਰਾਈਂਡ ਕਰ ਲੈਣਾ ਤੇ ਬਿਲਕੁਲ ਇਹ ਪਾਣੀ ਵਾਂਗੂ ਟੈਕਸਚਰ ਜਿਹਾ ਬਣ ਜਾਊਗਾ ਇਹਦਾ। ਤੇ ਆਪਾਂ ਇਹ ਦਹੀਂ ਭੱਲਿਆਂ 'ਚ ਨਾਲ ਇਹ ਨਾਲ ਆਪਣੀ ਜਿਹੜੀ ਉਹ ਚਟਨੀ ਬਣਾਈ ਹੋਈ ਹੈ ਹਰੀ ਤੇ ਨਾਲ ਮਿੱਠੀ ਚਟਨੀ ਯੂਜ਼ ਕਰਾਂਗੇ ਦਹੀਂ ਭੱਲਿਆਂ ਵਾਸਤੇ। ਮਿੱਤਰੋ, ਦਹੀਂ ਭੱਲਿਆਂ ਵਾਸਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਆਪਾਂ ਤਿਆਰ ਕੀਤੀ ਸੀ ਆਪਣੀ ਗ੍ਰੀਨ ਚਟਨੀ, ਚੈੱਕ ਕਰੋ ਉਹਦੀ ਲੁੱਕ। ਤੇ ਉਸ ਤੋਂ ਬਾਅਦ ਆਪਣੀ ਹੈਗੀ ਆ ਲਾਲ ਚਟਨੀ ਮਿੱਠੀ, ਜਿਹੜੀ ਗੁੜ ਤੇ ਇਮਲੀ ਦੀ ਚਟਨੀ ਆ। ਉਸ ਤੋਂ ਬਾਅਦ ਆਪਣੀ ਦਹੀਂ ਆ ਜਿਹੜੀ ਆਪਾਂ ਬਿਲਕੁਲ ਐਨ ਬੈਟਰ ਵਾਂਗੂ ਕਰ ਲਈ, ਜਿਹੜੀ ਯੂਜ਼ ਵਧੀਆ ਹੁੰਦੀ ਆ। ਤੇ ਨੈਕਸਟ ਸਟੈਪ ਮਿੱਤਰੋ ਜਿਹੜਾ ਆਪਣਾ ਹੋਣ ਜਾ ਰਿਹਾ, ਜਿਹੜੀ ਆਪਣੀ ਦਾਲ ਆਪਾਂ ਸਾਰੀ ਰਾਤ ਭਿਓ ਕੇ ਰੱਖੀ ਸੀਗੀ, ਉਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਾਂ ਪਾ ਲਿਆ ਮਿਕਸੀ ਦੇ ਜਾਰ 'ਚ। ਹੁਣ ਆਪਾਂ ਇਹਨੂੰ ਪੀਸ ਕੇ ਫਿਰ ਤੁਹਾਨੂੰ ਦਿਖਾਉਂਦੇ ਆ, ਇਹਦਾ ਪੇਸਟ ਤਿਆਰ ਕਰਦੇ ਜਿਹਦੇ ਆਪਾਂ ਆਪਣੇ ਦਹੀਂ ਜਿਹੜੇ ਆਪਣੇ ਵੜੇ ਬਣਾਉਣੇ ਨੇ, ਜਿਹੜੇ ਭੱਲੇ ਬਣਦੇ ਨੇ।
ਥੋੜਾ ਜਿਹਾ
ਹਲਕਾ ਜਿਹਾ ਪਾਣੀ ਯੂਜ਼ ਕਰ ਲੈਣਾ, ਕਿਉਂਕਿ ਜਿਹੜਾ ਮਤਲਬ ਇਹ ਕਾਠਾ ਜਿਹਾ ਨਾ ਹੋਵੇ, ਵਧੀਆ ਜਿਹਾ ਪੇਸਟ ਬਣ ਕੇ ਤਿਆਰ ਹੋ ਜੇ। ਪੇਸਟ ਤਿਆਰ ਹੋਣ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਕਿਵੇਂ ਬਣਦਾ ਹੈ। ਮਿੱਤਰੋ, ਮਤਲਬ ਚਟਨੀਆਂ ਤੋਂ ਬਾਅਦ ਜਿਹੜਾ ਮਤਲਬ ਆਪਾਂ ਦਾਲ ਪੀਸੀ ਆ, ਯਾਰ ਦੇਖੋ ਜਦੋਂ ਚੀਜ਼ ਬਣਾਉਣੀ ਆ ਨਾ, ਪੀਸਣ ਦਾ ਵੀ ਥੋੜ੍ਹਾ ਜਿਹਾ ਤਰੀਕਾ ਅਲੱਗ ਹੋਣਾ ਚਾਹੀਦਾ। ਜਦੋਂ ਆਪਾਂ ਮਤਲਬ ਇਹਨੂੰ ਪੀਸਣਾ ਨਾ, ਇਹਨੂੰ ਮਤਲਬ ਬਿਲਕੁਲ ਆਪਾਂ ਬਰੀਕ ਨਹੀਂ ਪੀਸਣਾ, ਇਹਨੂੰ ਹਲਕਾ ਜਿਹਾ ਜਿਵੇਂ ਕਾਠਾ ਕਾਠਾ, ਜਿਵੇਂ ਆਪਣਾ ਕੜਾਹ ਜਿਹਾ ਨਹੀਂ ਹੋ ਜਾਂਦਾ ਜਿਵੇਂ, ਆਪਾਂ ਉਵੇਂ ਰੱਖਣਾ, ਤਾਂ ਕਿ ਜਿਹੜੇ ਜੇ ਦਾਣੇ ਜਿਹੇ ਨੇ ਮਤਲਬ ਦਾਲ ਦੇ, ਉਹਦਾ ਆਪਣੇ ਮੂੰਹ 'ਚ ਵੀ ਟੇਸਟ ਆਵੇ ਜਦੋਂ ਆਪਾਂ ਭੱਲੇ ਬਣ ਜਾਣ ਉਦੋਂ। ਤੇ ਇਹ ਤਰੀਕਾ ਨੂੰ ਬਣਾਉਣ ਦਾ। ਬਾਕੀ ਹੁਣ ਬਣਾ ਕੇ ਪੀਸ ਕੇ ਰੈਡੀ ਹੋ ਜੇ, ਫਿਰ ਅਗਲਾ ਤੁਹਾਨੂੰ ਸਟੈਪ ਦਿਖਾਉਂਦੇ ਹਾਂ।
ਰੱਖਤੀ ਸੀਗੀ ਕੜਾਈ, ਕੜਾਈ ਥੋੜੀ ਜਿਹੀ ਗਿੱਲੀ ਸੀ, ਇਹਨੂੰ ਸੁੱਕ ਜਾਣ ਤੋਂ ਬਾਅਦ ਇਹਦੇ 'ਚ ਐਡ ਕਰਾਂਗੇ ਸਰੋਂ ਦਾ ਤੇਲ। ਇਹਨੂੰ ਅਸੀਂ ਗਰਮ ਕਰਨ ਲਈ ਰੱਖਣਾ।
ਤੇ ਜਿਹੜਾ ਮਿੱਤਰੋ ਆਪਾਂ ਬੈਟਰ ਤਿਆਰ ਕੀਤਾ ਸੀ, ਇਹਦੇ ਵਿੱਚ ਆਪਾਂ ਹਲਕਾ ਜਿਹਾ ਕਰ ਦੇਣਾ ਨਮਕ ਐਡ। ਐਡ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਣੇ ਹੱਥ ਨਾਲ ਜਾਂ ਤੁਸੀਂ ਕੜਛੀ ਦੀ ਮਦਦ ਨਾਲ, ਜਿਵੇਂ ਵੀ ਤੁਸੀਂ ਫੈਂਟਣਾ ਹੱਥ ਨਾਲ।
ਨਾ, ਹੱਥ ਨਾਲ, ਕੜਛੀ ਨਾਲ ਨਹੀਂ।
ਤੇ ਲੋ ਮਿੱਤਰੋ, ਹੱਥ ਨਾਲ ਹੀ ਮਤਲਬ ਚੰਗੀ ਤਰ੍ਹਾਂ ਇਹਨੂੰ ਫੈਂਟ ਲਿਓ। ਫੈਂਟਣ ਤੋਂ ਬਾਅਦ ਮਤਲਬ ਇਹੀ ਹੈ ਕਿ ਜਿਹੜਾ ਇਹਦਾ ਬੈਟਰ ਐਨ ਪ੍ਰੋਪਰ ਬਣ ਕੇ ਰੈਡੀ ਹੋ ਜੇ। ਤੇ ਇੱਧਰ ਆਪਣੀ ਕੜਾਈ ਵੀ ਹੋ ਗਈ ਸੁੱਕ ਗਈ ਚੰਗੀ ਤਰ੍ਹਾਂ, ਤੇ ਹੁਣ ਆਪਾਂ ਐਡ ਕਰਨ ਲੱਗੇ ਇਹ 'ਚ ਆਇਲ।
ਇਹਦੇ 'ਚ ਅਸੀਂ ਕਰਨੇ ਨੇ ਭੱਲੇ ਫਰਾਈ।
ਆਪਣੇ ਜਿਹੜੇ ਭੱਲੇ ਨੇ ਉਹ ਆਪਾਂ ਇਸ ਰੈਡੀ ਕਰਾਂਗੇ, ਤੇ ਇਸ ਦੇ ਨਾਲ ਦੀ ਨਾਲ ਆਪਣਾ ਜਿਹੜਾ ਭੱਲਿਆਂ ਦਾ ਬੈਟਰ ਹੈ ਉਹ ਵੀ ਰੈਡੀ ਹੋ ਜਾਂਦਾ।
ਇਹ ਜਿਹੜਾ ਭੱਲਿਆਂ ਦਾ ਬੈਟਰ ਆ, ਇਹਨੂੰ ਅਸੀਂ ਚੈੱਕ ਕਰਨ ਲਈ ਸਾਡਾ ਪ੍ਰੋਪਰ ਸਹੀ ਹੋਇਆ, ਫੈਂਟਿਆ ਗਿਆ ਹੱਥ ਨਾਲ ਕਿ ਨਹੀਂ, ਉਹਨੂੰ ਅਸੀਂ ਚੈੱਕ ਕਰਨ ਲਈ ਥੋੜਾ ਜਿਹਾ ਬੈਟਰ ਲਵਾਂਗੇ, ਲੈ ਕੇ ਇਹਨੂੰ ਪਾਣੀ ਵਿੱਚ ਪਾਉਂਗੇ। ਜੇ ਤਾਂ ਇਹ ਉੱਪਰ ਆ ਗਿਆ ਤਾਂ ਬਿਲਕੁਲ ਸਹੀ ਹੈ, ਇਹ ਦੇਖੋ, ਇਹ ਦੇਖੋ, ਇਹ ਚੈੱਕ ਕਰਨ ਲਈ ਇਹ ਤਰੀਕਾ ਹੁੰਦਾ।
ਕਿਆ ਬਾਤ ਹੈ, ਤੁਹਾਨੂੰ ਤਾਂ ਬੜੇ ਤਕੜੇ ਤਕੜੇ ਟ੍ਰਿਕ ਪਤਾ ਲੱਗ ਗਏ ਮੀਤ।
ਇਹ
ਅੱਛਾ ਲਓ ਮਿੱਤਰੋ, ਇਹ ਆ ਤਰੀਕਾ ਚੈੱਕ ਕਰਨ ਦਾ ਆਪਣੇ ਬੈਟਰ ਨੂੰ ਪਾਣੀ ਦੇ ਉੱਪਰ ਜਦੋਂ।
ਫਲਫੀ ਬਣਨਗੇ ਇਹਦੇ ਨਾਲ, ਸਪੌਂਚੀ ਸਪੌਂਚੀ ਜੇ ਨਹੀਂ ਹੁੰਦੇ ਹੈਗੇ ਇਹ ਦਹੀਂ ਭੱਲੇ, ਉਹ ਟੈਕਸਚਰ ਚੈੱਕ ਕਰਨ ਲਈ ਇਹ ਇਹ ਚੀਜ਼ ਯੂਜ਼ ਕਰਨੀ ਹੈ।
ਬਿਲਕੁਲ ਓਕੇ, ਮਤਲਬ ਮਤਲਬ ਜੇ ਉੱਪਰ ਜੇ ਉੱਪਰ ਮਤਲਬ ਪਾਣੀ ਦੇ ਤੈਰਨ ਲੱਗ ਜੇ ਤਾਂ then ਮਤਲਬ ਕਿ ਇਹ ਪ੍ਰੋਪਰ ਰੈਡੀ ਆ।
ਪ੍ਰੋਪਰ ਸਹੀ ਹੈ। ਹਾਂਜੀ,
ਠੀਕ ਹੈ। ਲੋ ਮਿੱਤਰੋ, ਇਹ ਤਰੀਕਾ ਤੁਸੀਂ ਚੈੱਕ ਕਰ ਸਕਦੇ ਹੋ ਘਰੇ ਜਦੋਂ ਤੁਸੀਂ ਰੈਡੀ ਕਰੋਗੇ।
ਇਹ ਆਹ ਦੇਖੋ ਤੁਸੀਂ,
ਇਹ ਆ ਚੈੱਕ ਕਰੋ। ਲੋ ਜੀ, ਜਦੋਂ ਇਹ ਪਾਣੀ ਦੇ ਉੱਪਰ ਤੈਰਨ ਲੱਗ ਜੇ ਤਾਂ ਸਮਝ ਲਓ ਤੁਹਾਡਾ ਬੈਟਰ ਹੈ ਬਿਲਕੁਲ ਹੱਥ ਨਾਲ ਫੈਂਟ ਕੇ ਰੈਡੀ।
ਰੈਡੀ ਹੋ ਗਿਆ।
ਤੇ ਹੁਣ ਵਾਰੀ ਆਪਣੇ ਭੱਲੇ ਕੱਢਣ ਦੀ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਤੇਲ ਆਪਣਾ ਗਰਮ ਹੋ ਚੱਲਿਆ, ਹੁਣ ਵਾਰੀ ਆ ਤੇ ਆਪਣੀ ਭੱਲੇ ਬਣਨ ਦੀ ਰੈਡੀ ਆ।
ਬਾਬਿਓ
ਲਓ ਜੀ, ਪਹਿਲਾ ਭੱਲਾ ਆਪਾਂ ਵਿੱਚ ਪਾਇਆ, ਵਾਹਿਗੁਰੂ ਮਿਹਰ ਕਰੇ ਵਧੀਆ ਬਣਨ, ਘੈਂਟ ਬਣਨ, ਕਿਉਂਕਿ ਮਿਹਨਤ
ਬਾਬਿਓ ਘੈਂਟ ਬਣਨਗੇ ਬਾਬਿਓ।
ਤੇ ਕਿਉਂਕਿ ਮਿਹਨਤ ਬਹੁਤ ਲੱਗੀ ਹੋਈ ਆ। ਤੇ ਲਓ ਜੀ, ਪਾ ਤੇ ਵਿੱਚ ਭੱਲੇ। ਅੱਛਾ, ਤੇ ਇੱਕ ਚੀਜ਼ ਤੁਹਾਨੂੰ ਮਿੱਤਰੋ ਹੋਰ ਦੱਸ ਦਿੰਦਾ, ਆਪਾਂ ਇਹ ਸਾਈਡ ਤੇ ਰੱਖਿਆ ਹੋਇਆ ਨਮਕ ਵਾਲਾ ਪਾਣੀ, ਮਤਲਬ ਨਾਰਮਲ ਪਾਣੀ ਲੈ ਕੇ ਵੀ ਤੁਸੀਂ ਨਮਕ ਘੋਲ ਲੈਣਾ। ਇਹ ਕਿਉਂ ਘੋਲਿਆ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਤੇ ਪਹਿਲਾਂ ਆਪਣੇ ਭੱਲੇ ਦੇਖ ਲਓ ਤੁਸੀਂ, ਭੱਲੇ ਬਣ ਕੇ ਰੈਡੀ ਨੇ ਆਪਣੇ। ਮਿੱਤਰੋ, ਭੱਲੇ ਆਪਣੇ ਬਣ ਕੇ ਰੈਡੀ ਸੀਗੇ, ਇਹਨਾਂ ਨੂੰ ਆਪਾਂ ਕੱਢ ਲਿਆ ਇੱਕ ਆਪਣੇ ਅਲੱਗ ਬਾਉਲ 'ਚ। ਨੈਪਕਿਨ ਯੂਜ਼ ਕਰ ਲਿਆ ਸੀ ਤਾਂ ਕਿ ਜਿਹੜਾ ਮਨ ਲਾਲ ਲਾਲ ਆਇਲ ਲੱਗਿਆ ਹੋਵੇ ਉਹ ਆਪਣਾ ਰੱਸੀ ਆਪਣਾ ਅਲੱਗ ਹੋ ਜੇ ਇਸ ਤੋਂ। ਤੇ ਆਪਣਾ ਬਣ ਕੇ ਰੈਡੀ ਆ ਭੱਲੇ, ਤੁਸੀਂ ਚੈੱਕ ਕਰੋ ਇਹਨਾਂ ਦੀ ਲੁੱਕ ਦੇਖੋ ਕਿਉਂ। ਬਾਕੀ ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਪਾਣੀ ਰੱਖਿਆ ਸੀਗਾ ਨੂਣ ਵਾਲਾ, ਉਹ ਤੁਹਾਨੂੰ ਦੱਸਦੇ ਆ ਉਹ ਕਾਹਦੇ ਵਾਸਤੇ ਰੱਖਿਆ ਸੀ ਤੇ ਅੱਗੇ ਅੱਗੇ ਸਟੈਪ ਕੀ ਆ, ਤੁਹਾਨੂੰ ਸਾਰਾ ਪ੍ਰੀਮੀਤ ਤੇ ਉਹ ਆਪਾਂ ਸਮਝਾ ਦਿੰਦੇ ਆ ਸਾਰਾ ਕੁਝ। ਤੇ ਬਾਕੀ ਇਹ ਵਲੌਗ ਨੂੰ ਬਾਬਿਓ I hope ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਤੁਹਾਡੀ ਸਪੋਰਟ ਦੀ ਲੋੜ ਆ, ਦੱਬ ਕੇ ਸਪੋਰਟ ਕਰਿਆ ਕਰੋ, ਵਲੌਗ ਦੇਖਿਆ ਕਰੋ ਪੂਰਾ ਤੇ ਆਪਣੇ ਘਰੇ Recipe ਜ਼ਰੂਰ ਬਣਾਇਓ। ਬਾਕੀ ਮਿਹਨਤ ਆ ਕਿਉਂਕਿ ਕੱਲ੍ਹ ਦੀ ਲੱਗੀਆਂ ਹੋਈਆਂ ਨੇ ਦੋਏ ਜਾਣੀਆਂ, ਇਹਨਾਂ ਨੇ ਕੱਲ੍ਹ ਤੋਂ ਇਹ ਸਟਾਰਟ ਕਰਿਆ ਸੀਗਾ ਬਾਬੇ, ਦਾਲ ਦੂਲ ਭਿਓ ਕੇ ਰੱਖਣੀ, ਇਮਲੀ ਭਿਓ, ਬੜਾ ਕੰਮ ਹੁੰਦੇ ਨੇ ਤਾਂ ਜਾ ਕੇ ਕਿਤੇ ਵਲੌਗ ਪੂਰਾ ਹੁੰਦਾ ਬਾਬੇ। ਇਹ ਨਹੀਂ ਹੈਗਾ ਕਿ ਕੈਮਰਾ ਚੱਕਿਆ, ਦਸ ਕੁ ਮਿੰਟ ਲਾਏ, ਦਸ ਪੰਦਰਾਂ ਮਿੰਟ ਬੋਲੇ ਵੀਡੀਓ ਦੇ ਤੇ ਬਾਈ ਵਲੌਗ ਬਣ ਗਿਆ। ਬਾਈ ਸਾਰਾ ਸਾਰਾ ਦਿਨ ਲੱਗਦਾ ਵਲੌਗ ਬਣਾਉਣ ਵਾਸਤੇ, ਕਦੇ ਕਿਹੜੀ ਕਲਿੱਪ, ਕਦੇ ਕਿਹੜੀ ਕਲਿੱਪ, ਕਿਹੜੀ ਕਲਿੱਪ, ਤੇ ਐਡੀਟਿੰਗ ਤੇ ਬਾਈ ਬਹੁਤ ਜ਼ਿਆਦਾ ਦਿਮਾਗ ਲੱਗਦਾ। ਐਡੀਟਿੰਗ ਕਰਨੀ ਵੀ ਸੌਖੀ ਨਹੀਂ ਹੈਗੀ, ਕਲਿੱਪਾਂ ਐਡ ਕਰਨੀਆਂ, ਬੜਾ ਕੁਛ, ਐਡੀਟਿੰਗ ਬਹੁਤ ਔਖੀ ਹੋ ਜਾਂਦੀ ਹੈ। ਤੇ ਇੱਕ ਆਪਣਾ ਇਹ ਬਣ ਕੇ ਰੈਡੀ ਆ, ਉਸ ਤੋਂ ਬਾਅਦ ਹੁਣ ਦੁਬਾਰੇ ਫੇਰ ਪਾ ਦੇ ਮੰਮੀ ਨੇ ਵਿੱਚ, ਇਹ ਵੀ ਆਪਣੇ ਰੈਡੀ ਹੋ ਰਹੇ ਨੇ ਤੇ ਅੱਗੇ ਅੱਗੇ ਦੇਖਦੇ ਜਾਇਓ ਸਟੈਪ।
ਇਹਦੇ ਸਾਡੇ ਭੱਲੇ ਜਿਹੜੇ ਅਸੀਂ ਕੱਢ ਲਏ ਸੀਗੇ, ਇਹਨਾਂ ਨੂੰ ਹੁਣ ਅਸੀਂ ਨਮਕ ਵਾਲੇ ਪਾਣੀ ਦੇ ਵਿੱਚ ਦਸ ਮਿੰਟ ਲਈ ਡਿਪ ਕਰਕੇ ਰੱਖਣਾ, ਠੀਕ ਆ।
ਉਹ ਕਾਹਤੋਂ ਵੈਸੇ ਡਿਪ ਰੱਖਣ ਦਾ ਮਤਲਬ ਕੀ ਆ?
ਜਿਵੇਂ ਸਪੌਂਚੀ ਸਪੌਂਚੀ ਜੇ ਸੌਫਟ ਸੌਫਟ ਤਾਂ ਪਹਿਲਾਂ ਹੀ ਨੇ, ਫਿਰ ਥੋੜੇ ਜਿਹੇ ਹੋਰ ਸੌਫਟ ਹੋ ਜਾਣਗੇ, ਇਸ ਕਰਕੇ ਆਪਾਂ ਇਹਨਾਂ ਨੂੰ ਪਾਣੀ 'ਚ ਪਾਉਣਾ
ਓਕੇ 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 ਓਕੇ। ਤੇ ਲੋ ਮਿੱਤਰੋ, ਇਹਨੂੰ ਮਤਲਬ ਜਦੋਂ ਤੁਸੀਂ ਆਪਣੇ ਕੜਾਈ ਚੋਂ ਕੱਢਦੇ ਹੋ, ਥੋੜ੍ਹੀ ਦੇਰ ਬਾਅਦ ਜਿਵੇਂ ਠੰਡੇ ਹੋ ਜਾਂਦੇ ਨੇ, ਠੰਡੇ ਹੋਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਚੱਕ ਕੇ ਜਿਹੜੇ ਇਹ ਪਾਣੀ ਆਪਣਾ ਜਿਹੜਾ ਨਮਕ ਵਾਲਾ ਪਾਣੀ ਆ, ਇਹਦੇ ਵਿੱਚ ਤੁਸੀਂ ਰੱਖ ਲੈਣਾ।
ਤੇ ਵਿੱਚ ਦਸ ਮਿੰਟ ਲਈ ਰੱਖਣਾ ਡਿਪ ਕਰਨ ਲਈ,
ਬਿਲਕੁਲ, ਇਹਨਾਂ ਨੂੰ ਥੋੜ੍ਹੇ ਦਸ ਕੁ ਮਿੰਟ ਲਈ ਰੱਖ ਦਿਓ ਤਾਂ ਕਿ ਇਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਇਹ ਜਿਹੜਾ ਹੈ ਬਣਿਆ ਹੋਇਆ ਉਹ ਚੰਗੀ ਤਰ੍ਹਾਂ ਹੋਰ ਸੌਫਟ ਹੋ ਜੇ, ਤਾਂ ਕਿ ਜਿਹੜਾ ਖਾਣ ਦਾ ਜਿਹੜਾ ਮਜ਼ਾ ਉਹ ਅਲੱਗ ਹੋ ਜਾਵੇ।
ਅਲੱਗ ਹੋ ਜੇ। ਹਾਂਜੀ,
ਤੇ ਇਹ ਆਪਾਂ ਲਈਆਂ ਨੇ ਨਾਲ, ਮਤਲਬ ਨਮਕੀਨ ਹੀ ਕਹਿ ਸਕਦੇ ਆ, ਪਕੌੜੀਆਂ ਜਿਹਨੂੰ ਆਪਾਂ ਕਹਿ ਦਿੰਦੇ ਨੇ।
ਹਾਂਜੀ,
ਇਹ ਵੀ ਆਪਾਂ ਇਹਦੀ ਡੈਕੋਰੇਸ਼ਨ ਲਈ ਯੂਜ਼ ਕਰਾਂਗੇ। ਤੁਸੀਂ ਚੈੱਕ ਕਰਿਓ ਜਦੋਂ ਬਣ ਕੇ ਚੀਜ਼ ਰੈਡੀ ਹੋ ਜੂਗੀ ਨਾ, ਮਨ ਜਦੋਂ ਬਣ ਕੇ ਰੈਡੀ ਹੋ ਜੂਗੀ ਨਾ, ਉਦੋਂ ਚੈੱਕ ਕਰਿਓ ਤੁਸੀਂ ਲੁੱਕ ਬਣਦੀ ਕਿਵੇਂ।
ਫਿਰ ਦੇਖਿਓ ਫਾਈਨਲ ਲੁੱਕ ਤੁਹਾਨੂੰ ਦਿਖਾਉਂਦੇ ਆ ਬਸ ਪੰਜ ਮਿੰਟ ਵਿੱਚ।
ਓਕੇ, ਹੋਰ ਦੇਖੋਗੇ ਜਦੋਂ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਪਾਉਂਦੇ ਨਾ, ਇਹ ਆਟੋਮੈਟਿਕ ਮੰਮੀ ਫੁੱਲਣੇ ਵੀ ਸ਼ੁਰੂ ਹੋ ਰਹੇ ਨੇ ਨਾ, ਤੇ ਇਹ ਪਾਣੀ 'ਚ ਬਾਬੇ ਫੁੱਲਣੇ ਵੀ ਸ਼ੁਰੂ ਹੋ ਜਾਂਦੇ ਨੇ। ਤੇ ਬਾਕੀ ਸਾਰਾ ਕੁਝ ਰੈਡੀ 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 ਰੈਡੀ। ਦੇਖ ਦੇਖ ਕੇ ਭੁੱਖ ਲੱਗ ਰਹੀ ਆ, ਦੇਖ ਦੇਖ ਕੇ ਭੁੱਖ ਲੱਗੀ ਜਾ ਰਹੀ ਆ। ਤੇ ਬਾਕੀ ਇੱਕ ਚੀਜ਼ ਹੋਰ ਵੀ ਆ, ਮੈਂ ਇਹ ਚੀਜ਼ ਦੇਖ ਰਿਹਾ ਵੀ ਜਿਵੇਂ ਪਾਣੀ 'ਚ ਪਾਇਆ ਜਿਹੜਾ ਇਹਦਾ ਆਇਲ ਜਿਹਾ ਹੋਊਗਾ, ਉਹ ਵੀ ਥੋੜਾ ਜਿਹਾ ਹੋ ਜਾਣਾ, ਨਿਕਲ ਹੀ ਜਾਣਾ ਬਸ, ਹੈ ਨਾ।
ਥੋੜਾ ਜਿਹਾ ਆਇਲ ਵੀ ਨਿਕਲ ਜਾਂਦਾ।
ਤੇ ਬਾਕੀ ਇੱਧਰ ਵੀ ਰੈਡੀ ਆ।
ਇਹਨਾਂ ਨੂੰ ਅਸੀਂ ਕੱਢੂਗੇ, ਥੋੜਾ ਜਿਹਾ ਹਲਕਾ ਜਿਹਾ ਦਬਾਉਂਗੇ
ਤੇ ਇਹਨੂੰ ਮਤਲਬ ਦਸ ਕੁ ਮਿੰਟ ਹੋ ਚੱਲੇ ਮਿੱਤਰੋ ਵਿੱਚ ਡਿਪ ਕਰਿਆ ਨੂੰ। ਤੁਸੀਂ ਇਹਨਾਂ ਨੂੰ ਜ਼ਿਆਦਾ ਘੁੱਟ ਕੇ ਨਹੀਂ ਦੱਬਣਾ, ਹਲਕਾ ਜਿਹਾ ਜਿੰਨਾ ਕੁ ਨਾਰਮਲੀ ਪਾਣੀ ਨਿਕਲ ਜੇ।
ਬਸ, ਹਲਕਾ ਜਿਹਾ ਹਲਕਾ ਜਿਹਾ ਬਸ।
ਜਿਵੇਂ ਤੁਸੀਂ ਇਹਨੂੰ ਪਾਣੀ ਚੋਂ ਕੱਢ ਲੈਂਦੇ ਹੋ, ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਨਿਚੋੜਨ ਤੋਂ ਬਾਅਦ ਤੁਸੀਂ ਇਹਨੂੰ ਦਹੀਂ ਦੇ ਵਿੱਚ ਕਰ ਦੇਣਾ ਐਡ, ਤਾਂ ਕਿ ਜਿੰਨੀ ਵੀ ਦਹੀਂ ਆ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਅਬਜ਼ਰਵ ਹੋ ਜੇ, ਜਿਹੜਾ ਇਹਦਾ ਟੇਸਟ ਆ ਉਹ ਡਿਫਰੈਂਟ ਹੋ ਜੇ।
ਦਹੀਂ ਭੱਲੇ ਨੇ ਨਾ, ਫਿਰ ਜੇ ਦਹੀਂ ਨਹੀਂ ਇਹਦੇ ਵਿੱਚ ਪ੍ਰੋਪਰ ਅਬਜ਼ਰਵ ਹੋਊਗੀ, ਫਿਰ ਫਿਰ ਟੇਸਟ ਨਹੀਂ ਆਊਗਾ ਦਹੀਂ ਭੱਲਿਆਂ ਦਾ।
ਹਾਂ, ਤਾਂ ਫਿਰ ਟੇਸਟ ਵੀ ਨਹੀਂ ਆਣਾ। ਬਿਲਕੁਲ ਬਿਲਕੁਲ, ਤਾਂ ਕਰਕੇ ਇਹਨੂੰ ਆਪਾਂ ਦਹੀਂ ਦੇ ਵਿੱਚ ਐਡ ਕਰਤਾ। ਦਹੀਂ ਦੇ ਵਿੱਚ ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਚਾਹੇ ਹਲਕਾ ਜਿਹਾ ਦਹੀਂ ਨਾਲ ਡਬੋ ਵੀ ਦਿਓ ਤਾਂ ਵੀ ਬਹੁਤ ਵਧੀਆ ਲੱਗਦੇ ਨੇ ਇਹ। ਤੇ ਆਹ ਚੈੱਕ ਕਰੋ ਤੁਸੀਂ। ਪੰਜ ਮਿੰਟ ਤੋਂ ਬਾਅਦ ਆਪਾਂ ਇਹਨੂੰ ਹੁਣ ਇਸ ਤੋਂ ਬਾਅਦ ਆਪਾਂ ਕੱਢਣ ਲੱਗੇ ਆ ਆਪਣੇ ਸਰਵਿੰਗ ਬਾਉਲ 'ਚ।
ਸਰਵਿੰਗ ਬਾਉਲ 'ਚ ਆ ਲਓ ਜੀ ਸਾਡੇ
ਦਹੀਂ ਤੋਂ ਬਾਅਦ ਆਪਾਂ ਇਹਨਾਂ ਨੂੰ ਵਿੱਚ ਕੱਢ ਲਿਆ ਸੀ ਸਰਵਿੰਗ ਬਾਉਲ 'ਚ। ਤੇ ਸਭ ਤੋਂ ਪਹਿਲਾਂ ਯੂਜ਼ ਕਰਾਂਗੇ ਆਪਾਂ ਇਹਦੇ ਉੱਪਰ ਕਰਾਂਗੇ ਦਹੀਂ।
ਥੋੜੀ ਜਿਹੀ ਦਹੀਂ,
ਦਹੀਂ ਕਿਉਂਕਿ ਦਹੀਂ ਚਾਹੇ ਤਾਂ ਵੱਧ ਵੀ ਪਾ ਸਕਦੇ ਆ, ਕਿਉਂਕਿ ਦਹੀਂ ਨਾਲ ਹੀ ਹਾਂ ਟੇਸਟ ਜੇ ਤੁਹਾਨੂੰ, ਕਿਉਂਕਿ ਦਹੀਂ ਭੱਲਿਆਂ ਦਾ ਸਵਾਦ ਦਹੀਂ ਨਾਲ ਹੀ ਆਉਂਦਾ।
ਆਪਣੇ ਟੇਸਟ ਦੇ ਅਕੋਰਡਿੰਗ।
ਤੇ ਨੈਕਸਟ ਮਿੱਤਰੋ ਜਿਹੜੀ ਆਪਾਂ ਬਣਾਈ ਆ ਗੁੜ ਤੇ ਇਮਲੀ ਦੀ ਚਟਨੀ, ਬਹੁਤ ਹੀ ਘੈਂਟ ਬਣੀ ਆ। ਉਹਦੇ ਉੱਪਰ ਹੁਣ ਆਪਾਂ ਯੂਜ਼ ਕਰਾਂਗੇ ਆਪਣੀ ਗੁੜ ਤੇ। ਚੈੱਕ ਕਰੋ ਮਿੱਤਰੋ ਤੁਸੀਂ ਲੁੱਕ, ਕਿਆ ਬਾਤ ਹੈ। ਤੇ ਜਿਹੜਾ ਨੈਕਸਟ ਸਟੈਪ, ਜਿਹੜੀ ਸਭ ਤੋਂ ਡਿਫਰੈਂਟ ਚੀਜ਼ ਆ, ਸਭ ਤੋਂ ਅਲੱਗ ਚੀਜ਼, ਉਹ ਹੈਗੀ ਆ ਮਿੱਤਰੋ ਆਪਣੀ ਹਰੀ ਚਟਨੀ, ਜਿਹੜੀ ਕਿ ਇਹਦਾ ਜਿਹੜੇ ਮਤਲਬ ਇਹਦੀ ਕਹਿ ਨਹੀਂ ਦਿੰਦੇ, ਆਪਾਂ ਕਹਿੰਦੇ ਵੀ ਯਾਰ ਤੁਸੀਂ ਮਤਲਬ ਇਹਦੀ ਚਾਰ ਚੰਦ ਲਾਤੇ ਹੈ ਨਾ ਇਹਦੀ ਖੂਬਸੂਰਤੀ ਨੂੰ, ਤੇ ਉਹ ਇਹਦੀ ਖੂਬਸੂਰਤੀ ਨੂੰ ਬਾਈ ਚਾਰ ਚੰਦ ਹੀ ਲਾਤੇ। ਚੈੱਕ ਕਰੋ ਤੁਸੀਂ ਲੁੱਕ, ਵਾਕਈ ਬਹੁਤ ਹੀ ਸੋਹਣੀ ਲੁੱਕ ਆ ਰਹੀ ਆ। Thank you so much mummy ਦਾ ਤੇ ਨਾਲ ਮੀਤ ਦਾ, ਕਿਉਂਕਿ ਇਹਨਾਂ ਨੇ ਮਿਹਨਤ ਕਰਕੇ ਬਣਾਇਆ। ਉਸ ਤੋਂ ਬਾਅਦ ਮਿੱਤਰੋ ਲਾਸਟ ਚੀਜ਼ ਉਹ ਦੇਖੋ ਤੁਸੀਂ, ਚੈੱਕ ਕਰੋ ਹੁਣ, ਕਿਆ ਬਾਤ ਹੈ, ਕਿਆ ਬਾਤ ਹੈ ਮਿੱਤਰੋ, ਚੈੱਕ ਕਰੋ ਦੇਖੋ। ਇਹ ਆ ਮਿੱਤਰੋ ਦਹੀਂ ਭੱਲੇ ਬਣ ਕੇ ਆਪਣਾ ਵੈਸੇ ਤਾਂ ਬਣ ਕੇ ਰੈਡੀ ਹੈ।
ਸਲੋ ਮੋਸ਼ਨ।
ਇਹਦੇ ਉੱਪਰ ਹਲਕਾ ਜਿਹਾ ਆਪਾਂ ਕਰ ਦਾਂਗੇ ਸਪਰੈਡ ਨਮਕ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਚੀਜ਼ ਆਪਾਂ ਇਹਦੇ ਉੱਪਰ ਸਪਰੈਡ ਕਰਨੀ ਆ, ਉਹ ਹੈਗਾ ਮਿੱਤਰੋ ਆਪਣਾ ਧਨੀਆ ਪਾਊਡਰ, ਸੌਰੀ ਜੀਰਾ ਪਾਊਡਰ ਹੈ ਨਾ, ਜੀਰਾ ਪਾਊਡਰ।
ਜੀਰਾ ਪਾਊਡਰ।
ਜੀਰਾ ਪਾਊਡਰ ਆਪਾਂ ਤਾਂ ਆਪਣੇ ਟੇਸਟ ਨੂੰ ਵਧੀਆ ਲੱਗ ਜੇ ਤੇ ਆਪਣਾ ਜਿਹੜੇ ਚੀਜ਼ ਖਾਵਾਂਗੇ ਉਹ ਨਾਲ ਦੀ ਨਾਲ ਮਿੱਤਰੋ ਆਪਣੀ ਹਜਮ ਵੀ ਆ ਜਾਏ, ਹਨਾ। ਤੇ ਲੋ ਜੀ ਮਿੱਤਰੋ ਚੈੱਕ ਕਰ ਲਓ ਤੁਸੀਂ, ਇੱਦਾਂ ਦਾ ਸਾਰਾ ਪ੍ਰੋਸੈਸ ਹੈ।
ਹਾਂਜੀ,
ਆਪਾਂ ਜੋ ਜੋ ਚੀਜ਼ਾਂ ਆਪਾਂ ਯੂਜ਼ ਕੀਤੀਆਂ ਉਹ ਬਣ ਰਹੀਆਂ ਨੇ, ਨਾਲ ਦੀ ਨਾਲ ਮੰਮੀ ਕੱਢੀ ਜਾ ਰਹੇ ਨੇ। ਤੇ ਬਾਕੀ ਇੱਕ ਆਪਾਂ ਬਣਾ ਕੇ ਰੈਡੀ ਆ, ਇਹ ਆਪਾਂ ਖਾਵਾਂਗੇ। ਤੇ ਖਤਰਨਾਕ ਚੀਜ਼ ਬਣਾਤੀ। ਬਾਕੀ ਚੈੱਕ ਕਰੋ ਮਿੱਤਰੋ ਤੁਸੀਂ ਵੀ, ਲੁੱਕ ਘੈਂਟ ਬਣ ਗਈ ਤੇ ਬਹੁਤ ਹੀ ਯੰਮੀ ਬਣੇ ਨੇ, ਤੁਸੀਂ ਚੈੱਕ ਕਰ ਲਓ।
ਬਹੁਤ ਹੀ ਯੰਮੀ ਬਣੇ ਆ।
ਦੇਖਣ ਨੂੰ ਹੀ ਦੇਖਣ ਨੂੰ ਹੀ ਬਹੁਤ ਸੋਹਣੇ ਲੱਗ ਰਹੇ ਨੇ ਤੇ ਖਾਣ ਨੂੰ ਤਾਂ ਸਵਾਦ ਹੋਣਗੇ ਹੀ ਹੋਣਗੇ।
ਲੁੱਕ ਲੁੱਕ ਤੋਂ ਹੀ ਪਤਾ ਚੱਲ, ਪੂਰੇ ਸਵਾਦ ਹੋਣਗੇ।
ਬਾਕੀ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰੋ, ਫੜਿਓ, ਆਪਣੇ ਘਰੇ ਜ਼ਰੂਰ ਟਰਾਈ ਕਰੋ, ਆਜੋ ਆਪਣੇ ਘਰੇ ਜ਼ਰੂਰ ਟਰਾਈ ਕਰੋ ਤੇ ਇਹਨੂੰ ਬਣਾ ਕੇ ਖਾਇਓ, ਬਹੁਤ ਘੈਂਟ Recipe ਆ।
ਹਾਂਜੀ,
ਬਾਕੀ ਆਪਾਂ ਇਹ ਵਲੌਗ ਆਪਣਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੇਂ vlog. Till then bye, take care, have a nice day.
Channel ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
Like ਤੇ ਕਿਵੇਂ ਦੀ ਲੱਗੀ ਤੇ ਬਾਕੀ ਬਾਬੇ ਸਪੋਰਟ ਕਰਦੇ ਵੀਡੀਓ ਦੱਬ ਕੇ। Thank you so ਮੱਚ, ਮਿਲਦੇ ਕਿਸੇ ਨਵੇਂ ਵੀਡੀਓ 'ਚ। Bye bye bye.
Bye bye.
Vlog ਤਾਂ ਆਪਾਂ ਐਂਡ ਕਰਤਾ ਸੀ ਹਰ ਵਾਰ ਦੀ ਤਰ੍ਹਾਂ, ਬਾਕੀ ਹੁਣ ਭੁੱਲ ਗਏ ਸੀਗੇ। ਕਰ ਲਈਏ ਟੈਸਟ ਟੈਸਟ ਟੈਸਟ। ਲੈ ਮੈਂ
Test test. ਮੈਂ ਨਾ ਥੋੜੀ ਜਿਹੀ ਦਹੀਂ ਤੇ ਚਟਨੀ ਐਡ ਕਰੂੰਗੀ ਹੋਰ।
ਮਿੱਠੀ ਚਟਨੀ ਐਡ ਕਰੋ ਥੋੜੀ ਜਿਹੀ ਮੰਮੀ, ਪਾਇਓ ਚਟਨੀ ਥੋੜੀ ਜਿਹੀ ਹੋਰ। ਮਿੱਤਰੋ ਵਲੌਗ ਬਣਾਉਣੇ ਸੌਖੇ ਨਹੀਂ ਪਏ, ਬੜਾ ਬੜੀ ਮਿਹਨਤ ਲੱਗਦੀ ਹੈ ਯਾਰ ਸੀਰੀਅਸਲੀ।
ਸਾਰਾ ਨਾ ਘੋਲੋ।
ਇਹਦਾ ਕੜਾਹ ਬਣਾਤਾ ਮੰਮੀ ਨੇ।
ਹੂੰ ਕਰਾਣੀ ਮੈਂ ਐ ਜ਼ਿਆਦਾ ਮੇਰਾ ਟੇਸਟ ਆ ਰਿਹਾ।
ਹਾਏ ਹਾਏ ਯਾਰ ਸੀਰੀਅਸਲੀ ਬਹੁਤ ਘੈਂਟ ਬਣੇ ਨੇ।
ਬਹੁਤ ਹੀ ਯੰਮੀ ਬਣੇ ਨੇ, ਬਹੁਤ ਹੀ ਜ਼ਿਆਦਾ।
ਬਾਕੀ ਮਿਹਨਤ ਵੀ ਬਹੁਤ ਲੱਗੀ ਆ ਬਾਬਿਓ ਤੇ ਬਹੁਤ ਘੈਂਟ ਬਣੇ ਨੇ। ਬਾਕੀ ਤੁਸੀਂ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਓ, ਚੈੱਕ ਕਰੋ ਲੁੱਕ ਤੁਸੀਂ।
ਹਰ ਇੱਕ ਚੀਜ਼ ਦਾ ਅਲੱਗ-ਅਲੱਗ ਟੇਸਟ ਆ ਰਿਹਾ।
ਬਿਲਕੁਲ ਜੀ ਬਿਲਕੁਲ
ਜਿਹੜੀ ਚਟਨੀਆਂ ਬਣਾਈਆਂ ਨੇ ਉਹਦਾ ਅਲੱਗ, ਦਹੀਂ ਦਾ ਅਲੱਗ, ਹਰੀ ਚਟਨੀ ਦਾ ਅਲੱਗ।
ਬਿਲਕੁਲ। ਤੇ ਠੀਕ ਹੈ ਮਿੱਤਰੋ, ਬਾਏ। ਤੇ ਆਪਣੇ ਘਰੇ Recipe ਜ਼ਰੂਰ ਸ਼ੇਅਰ ਕਰਿਓ ਸਾਰੇ ਰਿਸ਼ਤੇਦਾਰਾਂ ਨਾਲ। ਬਾਕੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. Bye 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 bye.